ਲਓ ਜੀ, ਵੱਜ ਗਿਆ ਇੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ Hp NANDRA VLOGS 'ਚ। ਅਸੀਂ ਲੱਗੇ ਹਾਂ ਹੁਣ ਬਲੌਗ ਸ਼ੁਰੂ ਕਰਨ। ਇੱਧਰ ਕੁੜੀ ਆਈ ਹੈ।
ਅਸੀਂ ਅੱਜ ਫੇਰ ਲੇਟ ਹੋ ਗਏ, ਚੇਤਾ ਭੁੱਲ ਗਿਆ।
ਹਾਂਜੀ, ਹੈ ਅਸੀਂ ਅੱਜ ਵੇਲੇ ਸੱਚੀ ਯਾਦ ਭੁੱਲ ਗਿਆ।
ਭਾਜੀ ਨੇ ਨਹੀਂ ਸ਼ੁਰੂ ਕੀਤਾ ਸੀ, ਲੇਟ ਹੋ ਗਏ।
ਉਹ ਸਵੇਰੇ ਸਵੇਰੇ ਸ਼ੁਰੂ ਕਰ ਲੈਂਦਾ ਵਾ।
ਭਾਜੀ ਸਵੇਰੇ ਸਟਾਰਟ ਕਰ ਦਿੰਦੇ ਆ,
ਹਾਂਜੀ, ਬੈਠੇ ਹੋ?
ਹੋਰ ਬੈਠੇ।
ਸੱਚੀ ਯਾਰ, ਮੈਂ ਪਹਿਲਾਂ ਚੱਲ ਗਈ ਬਾਜ਼ਾਰ ਨਾ, ਤਾਂ ਮੈਨੂੰ ਚੇਤਾ ਭੁੱਲ ਗਿਆ। ਮੈਨੂੰ ਹੁਣ ਵੀ ਨਹੀਂ ਚੇਤਾ ਸੀਗਾ। ਤੂੰ ਬਲੌਗ ਦਾ ਨਾਂ ਲਿਆ ਨਾ ਵੀ ਬਲੌਗ ਲੇਟ ਪਾਇਆ ਅੱਜ ਤੁਸੀਂ, ਤੇ ਫੇਰ ਚੇਤਾ ਆਇਆ ਵੀ ਅੱਜ ਤਾਂ ਅਸੀਂ ਬਣਾਏ ਨਹੀਂ।
ਫੇਰ ਚੇਤਾ ਆਇਆ।
ਤੇਰੇ ਭਾਜੀ ਕਹਿੰਦੇ ਹੁੰਦੇ ਤੁਸੀਂ ਬਣਾਉਂਦੇ ਹੀ ਨਹੀਂ, ਕਹਿੰਦੇ ਤੇ ਫਿਰ ਪਾਈਏ ਕੀ ਜਦੋਂ ਬਣਦਾ ਹੀ ਨਹੀਂ ਹੈਗਾ।
ਔਰ ਸਹੀ ਗੱਲ ਆ, ਫੇਰ ਛੋਟਾ ਪੈਂਦਾ ਆ।
ਮਸੀ ਦਸ ਮਿੰਟ ਦਾ ਬਣਦਾ ਆ।
ਹਾਂ, ਸਾਡਾ ਵਲੋਗ ਬਹੁਤ ਲੇਟ ਸ਼ੁਰੂ ਹੁੰਦਾ ਆ, ਚੇਤਾ ਭੁੱਲ ਜਾਂਦਾ ਸਾਨੂੰ।
ਤੇ ਚਲੋ ਜੀ, ਹਾਂਜੀ, ਚਾਹ ਚੂ ਪੀਣੀ ਹੁਣ?
ਬਣਾਓ ਬਣਾਓ ਬਣਾਓ, ਆ ਜਾਓ ਜਿਹਨੇ ਪੀਣੀ ਆ।
ਬਣਾਓ, ਬਣਾਵਾਂ ਹੈ ਮੰਮੀ?
ਬਣਾਓ।
ਚਲੋ ਬਣਾਓ। ਮੈਂ ਨਾ ਇੱਕ ਵੀਡੀਓ ਦੇਖਦੀ ਹੁੰਦੀ, ਉਹਦੇ ਵਿੱਚ ਕਹਿੰਦੀ ਹੁੰਦੀ, ਮੰਮੀ ਅੱਜ ਕਿਆ ਬਣਾਏ, ਆਹ ਚੀਜ਼ ਬਣਾਈ ਹੈ, ਕਹਿੰਦੀ ਬਣਾਓ ਬੇਟਾ।
ਹੂੰ ਬਣਾਓ
ਅੱਜ ਉੱਦੇ ਤੂੰ ਕਿਹਾ ਬਣਾਓ।
ਬਣਾਓ ਬਣਾਓ।
ਬਣਾਓ।
ਚਲੋ ਜੀ, ਬਣਾਉਂਦੇ ਆ ਫਿਰ ਚਾਹ, ਮਿਲਦੇ ਆ ਫਿਰ।
ਮੈਂ ਵੀ ਕਿਹਾ ਜਦੋਂ ਬਣਾਓ ਮੈਂ।
ਹੋਰ ਕੀ
ਹਾਂਜੀ, ਪੀਓ ਚਾਹ। ਲਓ ਜੀ, ਤੁਸੀਂ ਲੱਗੇ ਆ ਹੁਣ ਚਾਹ ਪੀਣ, ਨਾਲ ਪਾਪੜ ਤਲੇ, ਕਿਉਂਕਿ ਅੱਜ ਸਾਡੇ ਭੁਜੀਆ ਹੈ ਨਹੀਂ ਸੀਗਾ।
ਲੱਗੇ ਪੀਣ। ਭੁਜੀਆ ਖਤਮ ਹੋ ਗਿਆ।
ਭੈਣੇ, ਕੱਲ ਦਾ ਤੇਰੇ ਭਾਜੀ ਨੂੰ ਕਹੀ ਜਾਂਦੀ ਆ, ਮੈਂ ਕਿਹਾ ਮੈਨੂੰ ਭੁਜੀਆ ਲਿਆ ਦਿਓ, ਬਿਸਕੁਟ ਲਿਆ ਤੇ ਭੁਜੀਆ ਦਾ ਚੇਤਾ ਭੁੱਲ ਗਿਆ ਸਾਨੂੰ।
ਉਹਦਾ ਟਾਈਮ ਹੀ ਇਦਾਂ ਦਾ ਹੁੰਦਾ।
ਆ ਵੀ ਲੂਣ ਵਾਲਾ ਹੀ ਆ, ਕੋਈ ਗੱਲ ਨੀ।
ਠੀਕ ਆ, ਇੱਧਰ ਮੰਮੀ ਘੀਆ ਕੱਟਦੇ ਪਏ ਆ। ਮੈਂ ਹੁਣ ਕਰਨ ਲੱਗੀ ਆ ਫੋਨ, ਮੈਂ ਆਦੇ ਲੈ ਕੇ ਆਈਓ। ਮੈਂ ਜਾਨ ਤੋਂ ਛੱਡਣੀ ਆ, ਜਾਨ ਚੋਂ ਨਹੀਂ ਮੈਂ ਛੱਡਦੀ। ਜਦੋਂ ਚੇਤੇ ਆਏ ਉਦੋਂ ਮੰਗਾ ਲਓ ਚੀਜ਼, ਪਤਾ ਕੀ ਮੁੜ ਕੇ ਚੇਤਾ ਭੁੱਲ ਜਾਂਦਾ ਇਹਨਾਂ ਨੂੰ।
ਨਾਲ ਹੀ ਕਹਿ ਦੇਣਾ। ਆ ਨਹੀਂ, ਚੇਤਾ ਭੁੱਲ ਜਾਂਦਾ, ਇਹ ਤਾਂ ਹੈ, ਦਿਮਾਗ ਚੋਂ ਨਿਕਲ ਜਾਂਦਾ।
ਮੈਨੂੰ ਕਹਿੰਦੇ ਪੰਜਾਹ ਵਾਰੀ ਮੈਂ ਦੁਕਾਨੋਂ ਘਰ ਆਉਂਦਾ, ਮੈਨੂੰ ਕਹਿ ਦਿਆ ਕਰੋ।
ਓਨੀ ਵਾਰੀ ਫੋਨ ਕਰੀ ਜਾਓ ਜਦ ਤੱਕ ਚੀਜ਼ ਨਹੀਂ ਮਿਲਦੀ।
ਲਓ ਜੀ, ਇੱਧਰ ਚਾਹ ਤੇ ਪਾਪੜ। ਚਲੋ ਫਿਰ ਚਾਹ ਪੀ ਲਈਏ, ਫਿਰ ਸਾਡੀ ਚਾਹ ਠੰਡੀ ਹੋ ਜਾਣੀ ਆ।
ਹੂੰ
ਕਰਦੇ ਆ ਗੱਲ।
ਕਲਪ ਗਈ, ਕਲਪ ਗਈ।
ਭਾਬੀ ਜੀ ਨੂੰ ਅੱਜ ਤੰਗ ਕਰੀ ਜਾਂਦੇ ਆ।
ਡੋਲੂ
ਇਹ
ਲੈ ਦੇ ਡੋਲੂ।
ਸਵੇਰ ਦਾ ਮੈਨੂੰ ਓਕੇ ਓਕੇ ਕਰੀ ਜਾਂਦੇ ਆ।
ਓਕੇ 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 ਹੋਈ ਜਾਂਦੀ ਆ।
ਓਕੇ ਓਕੇ।
ਮੈਂ ਮੈਂ ਗੱਲ ਤੇ ਓਕੇ ਓਕੇ।
ਇਹ ਤਿੰਨ ਕਿਲੋ ਲੈ ਗਿਆ ਨਾ। ਓਕੇ।
ਮੈਂ ਫੋਨ ਤੇ ਗੱਲ ਕੀਤੀ, ਮੈਂ ਕਿਹਾ ਜੀ ਆਹ ਚੀਜ਼ ਲੈ ਕੇ ਆਏ, ਓਕੇ ਡਾਰਲਿੰਗ, ਓਕੇ ਓਕੇ।
ਹੂੰ
ਲੈ ਦੱਸ, ਮੈਂ ਕਿਹਾ ਛੱਡ ਦੋ ਓਕੇ ਓਕੇ, ਤੁਸੀਂ ਖਿਜਾ ਦਿੱਤਾ ਇਹਨਾਂ ਨੇ ਮੈਨੂੰ।
ਹਾਂ, ਅੱਜ ਓਕੇ ਓਕੇ ਹੋਈ ਆ ਹੈ।
ਹੋਰ ਕੀ,
ਅੱਜ ਭਾਬੀ ਜੀ ਨੂੰ ਤੰਗ ਕਰਨ ਦੇ ਮੂਡ 'ਚ ਆ ਭਾਜੀ।
ਹੋਰ ਕੀ, ਬਹੁਤ ਤੰਗ ਕਰਦੇ ਆ ਉਹ।
ਹੂੰ ਚਲੋ
ਪਰ ਕਦੀ ਕਦੀ ਮੂਡ ਹੁੰਦਾ ਤਾਂ ਛੇਤੀ ਇਦਾਂ ਕਰਦੇ ਨਹੀਂ ਹੈ, ਕਲਪਾਉਂਦੇ ਨਹੀਂ ਹੈਗੇ ਕਦੀ ਕਦੀ। ਚੱਲ ਕੋਈ ਗੱਲ ਨਹੀਂ।
ਚਲੋ ਅੱਛਾ।
ਹਾਂਜੀ, ਲੰਮੇ ਪਏ ਹੋ? ਇੱਧਰ ਫੋਨ ਆ ਗਿਆ ਸਹੇਲੀ ਭੈਣ ਦਾ।
ਓਕੇ,
ਇਹ ਹੁਣ ਦੋ ਘੰਟੇ ਬੰਨੇ ਆ ਲਓ ਜੀ, ਦੋ ਵਜਣ ਚ ਦੋ ਮਿੰਟ ਰਹਿ ਗਏ ਆ ਤੇ ਮੈਂ ਚੱਲਾਂ ਪਲਕ ਨੂੰ ਲੈਣ ਸਕੂਲ। ਅੱਜ ਮੌਸਮ ਬਾਹਰ ਠੀਕ ਆ ਤੇ ਮੈਂ ਚੱਲਾਂ ਫਿਰ ਸਕੂਟਰੀ ਤੇ ਲੈਣ।
ਚਲੋ, ਹੋਰ ਕੀ ਕਰਦੇ?
ਠੀਕ ਆ ਜੀ, ਆਇਆ ਮੈਂ ਪਲਕ ਨੂੰ ਲੈ ਕੇ। ਹੈਂ, ਓਕੇ ਜੀ।
ਠੀਕ ਠੀਕ।
ਕੱਟਦਾ ਫੋਨ। ਮੈਂ ਤਾਂ ਕਿਹਾ ਸਹੇਲੀ ਭੈਣ ਦਾ ਫੋਨ ਆਇਆ ਲੱਗਦਾ, ਦੋ ਘੰਟੇ ਬੰਨੇ।
ਇਹ ਥੋੜੀ ਗੱਲ ਕਰਨੀ ਸੀਗੀ, ਫੋਨ ਬੜੇ ਆਉਂਦੇ ਆ।
ਓਕੇ ਓਕੇ okay ਓਕੇ ਓਕੇ ਚੱਲ ਠੀਕ ਆ, ਫਿਰ ਮੈਂ ਚੱਲਾਂ ਪਲਕ ਨੂੰ ਲੈਣ। ਹੈ ਕੀ ਬਣਾਇਆ ਕੀ ਅੱਜ? ਅੱਛਾ, ਅੱਜ ਪਕੌੜੇ ਬਣਾਉਣੇ ਅੱਜ?
ਪਕੌੜੇ ਬਣਾਉਣ ਲੱਗੇ ਆ।
ਪਕੌੜੇ ਬਣਾਉਣ ਲੱਗੇ ਨਾ ਤੁਸੀਂ, ਕਰੋ ਤਿਆਰ।
ਓਕੇ ਓਕੇ।
ਓਕੇ ਓਕੇ, ਤੁਸੀਂ ਕਰੋ ਪਕੌੜਿਆਂ ਦੀ ਤਿਆਰੀ, ਮੈਂ ਆਇਆ ਲੈ ਕੇ ਉਹਨੂੰ। ਆਓ ਜੀ, ਲੱਗੇ ਪਕੌੜੇ। ਦੁੱਧ ਗਰਮ ਲੱਗੇ ਆ ਗਰਮ ਕਰੋ ਤੁਸੀਂ ਦੁੱਧ ਗਰਮ ਕਰੋ।
ਮੈਂ ਤਾਂ ਦੁੱਧ ਲੱਗੀ ਰੱਖਣ, ਪਕੌੜੇ ਕੋਨੇ ਬਣਾਉਣੇ ਆ।
ਤੇ ਆਹ ਤਾਂ ਘੀਆ ਆ। ਅੱਛਾ, ਘੀਆ ਵੀ ਬਣਾਉਣਾ ਆ।
ਸਬਜ਼ੀ ਬਣਾਉਣੀ ਵੀ ਸ਼ਾਮ ਨੂੰ।
ਤੇ ਗੋਭੀ ਦੇ ਪਲਕ ਨੇ ਖਾਣੇ ਆ, ਬੈਂਗਣ ਦੇ ਪਕੌੜੇ ਮੈਂ ਖਾਣੇ ਆ। ਤੇ ਉਹਦੇ ਲਈ ਇੱਕ ਇੱਕ ਲਿਆਉਣੀ ਕੋਲਡ ਡਰਿੰਕ।
ਅਸੀਂ ਨਹੀਂ, ਅਸੀਂ ਚਾਹ ਪੀਣੀ ਆ।
ਨਹੀਂ, ਆਪਾਂ ਤਾਂ ਚਾਹ ਪੀਾਂਗੇ। ਹਾਂਜੀ, ਵਾਲਾ ਸਿਰ ਸੁਰ ਓਕੇ ਹੈ? ਓਕੇ,
ਬੋਲਦੇ ਕੀ ਆ?
ਚੱਲ ਠੀਕ ਹੈ, ਚੱਲਾਂ ਮੈਂ। ਹੈ ਹੋ ਗਿਆ ਟਾਈਮ
ਲਓ ਜੀ, ਬੇਸਣ ਘੋਲ ਲਿਆ, ਠੀਕ ਆ। ਤੇ ਇੱਧਰ ਗੋਭੀ ਨੂੰ ਮਾੜਾ ਜਿਹਾ ਹਲਕਾ ਜਿਹਾ ਲੂਣ ਤੇ ਮਿਰਚ ਲਾ ਕੇ ਰੱਖ ਲਿਆ, ਤੇ ਇੱਧਰ ਰੱਖ ਲਿਆ ਤੇਲ, ਦੁੱਧ ਗਰਮ ਰੱਖਿਆ ਆ, ਠੀਕ ਆ। ਤੇ ਬੈਂਗਣ ਆ ਹੁਣ ਇਹ ਕੱਟ ਦੇ, ਬੈਂਗਣ ਵਾਲੇ ਬਣੇ ਗਏ ਆ ਪਲਕ ਨੂੰ ਲੈਣ। ਤੇ ਚਲੋ ਆਪਾਂ ਪਕੌੜੇ ਬਣਾਉਂਦੇ ਆ ਤੇ ਤੁਹਾਨੂੰ ਦਿਖਾਲਦੇ ਆ ਫਿਰ ਕਿੱਦਾਂ ਦੇ ਬਣਦੇ ਆ।
ਅੱਜ ਭਾਬੀ ਜੀ ਬਣਾਉਂਦੇ ਪਏ ਨੇ ਪਕੌੜੇ।
ਹਾਂ, ਖਾਓ।
ਮੀਂਹ ਕੱਲ ਪੈਂਦਾ ਸੀ, ਪਕੌੜੇ ਅਸੀਂ ਅੱਜ।
ਲਓ ਜੀ, ਇੱਧਰ ਗੋਭੀ ਵਾਲੇ,
ਲਓ ਜੀ।
ਤੂੰ ਵੀ ਖਾ ਗਰਮ ਗਰਮ, ਤੇ ਨਾਲ ਬੈਂਗਣਾਂ ਵਾਲੇ।
ਆਹ ਗੋਭੀ ਵਾਲੇ ਪਕੌੜੇ ਖਾਓ, ਆਹ ਬੈਂਗਣਾ ਵਾਲੇ।
ਹਾਂ, ਬੈਂਗਣ ਵਾਲੇ ਡੁੱਬ ਚੁੱਭੀਆਂ ਮਾਰਦੇ ਪਏ ਆ।
ਚੁੱਭੀ ਮਾਰਦਾ ਬੈਂਗਣ ਹਲੇ।
ਉਹ ਚ ਮੈਂ ਮਿੱਠਾ ਸੋਚ
ਨਾ ਮੰਮੀ ਲੱਗੇ ਚਾਹ ਬਣਾਉਣ, ਤੂੰ ਖਾ ਫੇ, ਤੂੰ ਜਾਣਾ।
ਹੂੰ ਮੇਰੇ ਲਈ ਲੱਗੀ ਚਾਹ ਬਣਨ।
ਇਹ 'ਚ ਮਿੱਠਾ ਤੇ ਮਿੱਠਾ ਪਾ ਦਿਓ, ਇਹ 'ਚ ਪੱਤੀ ਪਾ ਦਿਓ, ਫਿਰ ਮੈਂ ਦੁੱਧ ਲਿਆਉਣੀ ਕੱਢ ਕੇ।
ਆਹੋ। ਹਾਂ, ਪਾਉਣੀ ਆ। ਚਲੋ ਖਾਓ ਤਾਂ ਫਿਰ ਦੱਸੋ ਕਿੱਦਾਂ ਦੇ ਬਣੇ ਆ।
ਹੂੰ
ਹੈ
ਠੀਕ ਹੈ, ਫਿਰ ਫੋਨ ਵੱਜਦਾ ਤੇ ਭਾਬੀ ਦਾ ਅੰਦਰ ਦੇਖੀ।
ਮੇਰੇ ਲਈ ਆ ਗਏ ਪਕੌੜੇ। ਮੈਂ ਲੱਗੀ ਪਕੌੜੇ ਖਾਣ ਕਿਉਂਕਿ ਮੈਂ ਹੋ ਜਾਣਾ ਲੇਟ।
ਚੱਕ।
ਚਲੋ ਠੀਕ ਆ, ਫੇਰ ਮਿਲਦੇ ਆ ਜਦੋਂ ਭਾਬੀ ਜੀ ਹੁਣੀ ਖਾਂਦੇ ਨੇ ਪਕੌੜੇ।
ਜੀ। ਲੋ ਜੀ, ਆ ਗਏ ਅਸੀਂ। ਆ ਦੇਖੋ, ਆਂਦੇ ਹੀ ਮਾਂ ਦੇ ਦਾ ਪਿਆਰ।
ਹਲੋ, ਕੀ ਸਿਖਾਇਆ ਅੱਜ ਤੈਨੂੰ?
ਮੋਮ daughter ਪਿਆਰ।
Okay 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 okay.
ਆਹ ਦੇਖੋ,
ਇਹਨਾਂ ਨੇ ਦੋਨਾਂ ਨੇ ਪੇਤੀ ਨੇ ਅੱਜ ਮੇਰੇ ਕੋਲੋਂ ਗਾਲਾਂ ਖਾਣੀਆਂ ਲੱਗਦਾ।
ਓਕੇ ਓਕੇ।
ਐਡਾ ਓਕੇ ਓਕੇ।
ਯਾਰ
ਹਾਂਜੀ, ਤੁਸੀਂ ਆਂਦੇ ਪਾਤੀ ਭੁੱਖ।
ਯਾਰ
ਹਾਏ ਹਾਏ,
ਹੋਰ
ਕਿਸੇ ਦੀ ਵੀ ਕਿਸੇ ਦੀ ਵੇਟ ਹੀ ਕਰ ਲਿਆ ਕਰੋ, ਬੰਦਾ ਇਕੱਠੇ ਖਾ ਲਈਏ।
ਗੋਲੀ ਨਾ
ਤੁਸੀਂ ਬਹੁਤ ਲੇਟ ਹੋ ਜਾਣਾ, ਮੈਂ ਚੱਲ ਜਾਣਾ।
ਕਹਿੰਦੇ ਨਾ ਬੋਲਿਆ ਕਰੋ ਏਦਾਂ,
ਨਾ ਬੋਲਿਆ ਕਰੋ ਤਾਂ ਕੀ ਮਤਲਬ ਵੀ ਬੰਦਾ।
ਓਕੇ ਓਕੇ
ਓਕੇ ਓਕੇ
ਕਿਉਂਕਿ ਆਪਣਾ ਘਰ ਆ, ਭੁੱਖ ਪਾਈਏ ਭਾਵੇਂ ਭੁੱਖ ਲਾ ਲਈਏ।
ਓਕੇ ਓਕੇ। ਹੋਰ
ਹੈ ਅੱਜ ਹੋਈ ਬਲੌਗ 'ਚ ਓਕੇ ਓਕੇ।
ਓਕੇ ਓਕੇ।
ਆ ਦੇਖ ਪ੍ਰਿਆ, ਦਿਖਾ ਭੂਈ ਨੂੰ ਜਿਹੜਾ ਹਰਮਨ ਲੈ ਕੇ ਆਇਆ।
ਕਿਹੜੇ ਖਾਂਦੀ ਪਈ ਇਹ? ਤੂੰ ਤਾਂ ਬੈਂਗਣਾਂ ਵਾਲੇ ਖਾਈ ਜਾਂਦੀ ਨੀ।
ਮੈਂ ਗੋਭੀ ਵਾਲੇ ਖਾ ਹਟੀ ਆਂ।
ਆਹੋ,
ਹੈ
ਨਹੀਂ ਨਹੀਂ, ਬਸ
ਬੈਂਗਣਾਂ ਵਾਲੇ, ਬੈਂਗਣ ਬੈਂਗਣਾਂ ਵਾਲਿਆਂ ਦੇ ਮੇਰਾ ਹੱਕ ਆ, ਬਾਕੀ ਸਾਰਾ।
ਬੈਂਗਣ ਵਾਲੇ ਮੈਨੂੰ ਵੀ ਸਵਾਦ ਲੱਗਦੇ ਆ।
ਨਹੀਂ, ਸਾਰੇ ਖਾ ਲੈਣੇ ਤੁਸੀਂ।
ਚਲੋ ਠੀਕ ਆ, ਪਾਓ, ਬਣਾਓ ਬਣਾਓ ਫਿਰ। ਓਕੇ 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 ਏ ਓਕੇ ਓਕੇ।
ਇਹ ਤੇਰੇ ਲਈ ਕੁਛ ਲਿਆਂਦਾ ਵਾ।
ਜਾਓ, ਇਹਨੂੰ ਕੋਕ ਲਿਆ ਦੋ।
ਹੈਂ, ਲਿਆ ਦਿੰਦੇ, ਲਿਆ ਦਿੰਦੇ। ਉਹ ਕਹਿੰਦੀ ਮੈਂ ਪਾਣੀ ਨਾ ਖਾ ਲੈਣੀ, ਪਾਣੀ ਪੀਣਾ ਕਹਿੰਦੀ। ਮੈਂ ਮੈਂ ਕਿਹਾ ਅਸੀਂ ਚਾਹ ਪੀਣੀ, ਕਹਿੰਦੀ ਮੈਂ ਪਾਣੀ ਪੀ ਲੈਣਾ। ਉਹਨੇ ਕਿਹਾ ਨਹੀਂ ਕੋਕ ਦਾ।
ਮੈਂ ਇਹਨੂੰ ਕਿੱਦਾਂ ਪਾਉਣੇ ਤੂੰ?
ਹਾਂ, ਲਿਆ ਦੋ।
ਆਹ
ਪਕੌੜੇ ਹਜ਼ਮ ਹੋ ਜੂਗੇ।
ਹਾਂਜੀ, ਚਾਕਲੇਟਾਂ ਹੀ ਆਈਆਂ ਹੋਣੀਆਂ, ਹੋਰ ਕੀ ਹੋਣਾ ਭੂਈ ਦਾ।
ਚਾਕਲੇਟ।
ਮਾਤਾ ਨੂੰ ਕਿਹਦਾ ਫੋਨ ਆਇਆ ਬਈ?
ਹੈ ਮਾਤਾ ਨੇ ਮਾਤਾ ਨੇ ਮੁੰਡੇ ਦਾ ਕਹਿੰਦਾ ਤੁਸੀਂ ਉਧਰ ਮੇਰਾ ਫੋਨ ਨਹੀਂ ਚੱਕਿਆ।
ਅੱਛਾ ਅੱਛਾ ਅੱਛਾ, ਅੰਦਰ ਫੋਨ ਆਇਆ।
ਸੱਚੀ ਅੱਜ ਦੋ ਹੀ ਲਿਆਂਦੀਆਂ ਆ।
ਮੰਮੀ ਨੇ ਲਕੋਈਆਂ, ਬਾਕੀ ਆ ਲੈਣਾ।
ਯਾਰ ਸ਼ੀਸ਼ੇ ਦੇ ਕੱਪੜੇ ਚੇਂਜ ਕਰ ਚੱਲ।
ਨਹੀਂ,
ਅੱਜ ਦੋ ਹੀ ਲੈ ਕੇ ਆਈ, ਭੂਈ ਨੂੰ ਮਨਾ ਕੀਤਾ ਵੀ ਜ਼ਿਆਦਾ ਨਹੀਂ ਲੈ ਕੇ ਆਉਣੀਆਂ ਹੈਗੀਆਂ।
ਆਹੋ,
ਮੈਂ ਕੋਕ ਲਿਆਉਣ ਲੱਗੀ ਸੀ, ਮੈਂ ਕਿਹਾ ਤੇਰੇ ਤੋਂ ਪਹਿਲਾਂ ਮੈਨੂੰ ਗਾਲਾਂ ਪੈ ਜਾਣੀਆਂ, ਮੈਂ ਲਿਆਉਂਦੀ
ਆਹਾ,
ਗੱਲਾਂ ਚ ਆ ਜਾਂਦੇ
ਗੱਲਾਂ ਜੇ ਆ ਜਾਂਦੇ ਦਾ ਕੀ ਮਤਲਬ ਹੋਇਆ ਬਈ?
ਮੈਨੂੰ। ਚੱਲ ਗੱਲਾਂ 'ਚ ਨਾ ਆਵਾਂ, ਚੱਲ ਬਾਜ਼ਾਰ, ਕੀ ਲੈਣਾ?
ਫਿਰ ਚੱਲੀਏ।
ਚੱਲ
ਚੱਲਦੀ ਆ, ਖਾ ਲਾਂ।
ਜੋ ਲੈਣਾ ਲੈ ਲਈ।
ਤੇ ਮੈਂ ਭੂਆ ਭਤੀਜੀ ਦੋਨੇ ਹੀ ਫੈਣ ਦੇਣੇ ਮੁੜ ਕੇ ਘਰ ਆਏ, ਇਹ ਦੇਖ ਲਿਓ।
ਪੱਲੂ, ਤੈਨੂੰ ਮੈਂ ਗੇਟ ਤੇ ਛੱਡ ਕੇ ਦੌੜ ਜਾਣਾ।
ਇਹਨਾਂ ਨੂੰ ਵੜਨ ਨਹੀਂ ਦੇਣਾ, ਦੋਨਾਂ ਨੂੰ ਨਹੀਂ ਵੜਨ ਦੇਣਾ ਹੈਗਾ ਇਹਨਾਂ ਨੂੰ, ਇਹਨਾਂ ਨੂੰ ਦੋਨਾਂ ਨੂੰ ਅੱਗੇ ਭਜਾਣਾ ਦੇਖੀ, ਵਿੱਚੇ ਉਹਨੂੰ ਵਿੱਚੇ ਉਹਨੂੰ।
ਨਹੀਂ ਮੈਂ ਵੇ ਇਹ ਮੈਂ ਉਹੀ ਕਿਹਾ, ਮੈਂ ਕਿਹਾ ਮੈਂ ਕਿਹਾ ਮੈਂ ਭੂਆ ਭਤੀਜੀ ਦੋਨੋਂ ਫੇੜ ਦੇਣੇ ਫਿਰ।
ਮੈਂ ਕਹਿੰਦਾ ਚੱਕ ਕੇ ਦਾ ਬੈਗ ਤੇ ਉੱਥੇ ਤਿਆਰ ਕਰਕੇ ਭੇਜੀ ਇਹਨੂੰ।
ਮੈਂ ਗੇਟ ਤੇ ਛੱਡ ਕੇ ਦੌੜ ਜਾਣੀ ਆ।
ਮੈਂ ਕੋਈ ਮੈਨੂੰ ਨਾਲ ਆਈ ਯਾਰ।
ਨਹੀਂ, ਇਹਦਾ ਮਤਲਬ ਪੱਲੂ ਛਿੱਤਰ ਤੇਰੇ ਕੱਲੀ ਤੇ ਹੀ ਪੈਣੀ ਆ ਫੇਰ।
ਆਹਾ,
ਭੂਈ ਨੇ ਕਿਹੜਾ ਵਾਪਸ ਆਉਣਾ ਨਹੀਂ ਇੱਥੇ।
ਫੇਰ ਆਉਣਾ ਹੀ ਆ, ਸੂਟ ਲੈਣ ਆਉਣਾ ਹਲੇ ਇਹਨੇ ਸੀਤਾ ਹੋਇਆ।
ਜਦੋਂ ਫਿਰ ਭੂਈ ਆਊਗੀ ਫਿਰ ਭੂਈ ਦੇ ਡਬਲ ਲੱਗਣੀਆਂ।
ਆ ਖੋਲਿਓ ਭਾਜੀ। ਮੈਂ ਕਿਹਾ
ਕੋਈ ਵੀ ਗੱਦਾਰ ਬਣ ਜੂਗੇ ਆ।
ਭੂਈ ਨੇ ਸਾਰਾ
ਭੂਈ ਇਹ ਉਹ ਕਹਿੰਦੀ ਕਹਿੰਦੀ ਭੂਈ ਨੇ ਮੈਨੂੰ ਬਾਹਰ ਛੱਡ ਕੇ ਚੱਲ ਜਾਣਾ, ਭੂਈ ਗੱਦਾਰ ਬਣ ਜਾਣੀ।
ਕਹਿੰਦੀ ਕੋਈ ਤਾਂ ਗੱਦਾਰ ਬਣ ਜਾਣਾ।
ਇਹ ਨਾਲ ਹੀ ਟਾਈਟਲ, ਭੂਈ ਬਣੀ ਗੱਦਾਰ।
ਪੱਲੂ ਚੱਪਲ ਚੱਕ ਕੇ। ਹਾਂ,
ਤੇ ਹੁਣ ਬਾਏ ਬਾਏ।
ਕਿੱਥੇ ਚੱਲੇ?
ਪਹਿਲਾਂ ਮੈਂ ਆਂਟੀ ਜੀ ਨੂੰ ਲਾ ਲਾਂ। ਚੰਗਾ ਆਂਟੀ ਜੀ, ਮੈਂ ਚੱਲੀ ਹਾਂ।
ਇਹ ਇਹ ਕਿੱਦਾਂ ਕਰਦੀ ਆ?
ਓਕੇ,
ਇਹ
ਓਕੇ ਓਕੇ
ਮੰਮੀ ਵੀ ਕਹਿੰਦੇ ਓਕੇ।
ਮੰਮੀ ਵੀ ਇਹ ਜੋ ਕਿ ਹਮ तो चले, हम तो चले परदेस, हम परदेसी ਹੋ ਗਏ।
ਓਕੇ।
ਪਰਦੇਸੀ ਤਾਂ ਛੇ ਸਾਲ,
ਨਹੀਂ ਪਰਦੇਸ ਥੋੜਾ ਜਾਣਾ
ਪਰਦੇਸੀ ਪਰਦੂਸੀ ਨਹੀਂ ਆਈ ਹਲੇ ਮੈਂ।
ਪਰਦੇਸੀ ਛੇ ਸਾਲ ਪਹਿਲਾਂ ਹੋ ਗਏ। ਨਹੀਂ, ਆਪਣੇ ਲਈ ਤਾਂ ਪਰਦੇਸ ਹੀ ਆ ਸਹੁਰਿਆਂ ਦਾ।
ਹਮ, ਨਹੀਂ ਇਹ ਕਿ ਹਮ ਤਾਂ ਚਲੇ ਆਪਣੇ ਪਿੰਡ, ਹਮ ਪੇਂਡੂ ਹੋ ਗਏ।
ਆਹੋ, ਨਹੀਂ ਪੇਂਡੂ ਨਹੀਂ ਹੋਈ, ਮੈਂ ਸ਼ਹਿਰੀ ਆ।
ਓਕੇ, ਸ਼ਹਿਰੀ ਆ, ਸ਼ਹਿਰੀ ਆ।
ਇਹ ਨਹੀਂ, ਸ਼ਹਿਰ ਚੋਂ ਨਿਕਲ ਗਈ ਤਾਂ ਪਿੰਡ 'ਚ ਵਾਣਾ, ਅਸੀਂ ਪਿੰਡ ਚੋਂ ਨਿਕਲ ਕੇ ਸ਼ਹਿਰ 'ਚ ਆ ਗਏ।
ਹਾਂ,
ਮੇਰੀਆਂ ਸਹੇਲੀਆਂ ਕਹਿੰਦੀਆਂ ਹੁੰਦੀਆਂ, ਕਹਿੰਦੀ ਤੂੰ ਚੰਗੀ ਆ, ਪਿੰਡ ਚੋਂ ਨਿਕਲ ਕੇ ਸ਼ਹਿਰ 'ਚ ਆ ਗਈ ਆ।
ਹੂੰ, ਏਦਾਂ ਹੀ ਆ।
ਕਹਿੰਦੀ ਸਾਨੂੰ, ਕਹਿੰਦੀ ਸ਼ਹਿਰਾਂ ਵਿੱਚੋਂ ਪਿੰਡ ਸਿੱਟ ਦਿੱਤਾ।
ਹਾਂ, ਹੋਰ ਕੀ, ਏਦਾਂ ਹੀ ਆ ਅੱਜ ਕੱਲ।
ਚਲੋ ਓਕੇ ਜੀ, okay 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 okay.
ਚਲੋ ਠੀਕ ਆ ਭਾਬੀ ਜੀ, ਫਿਰ ਮਿਲਦੀ। ਓਕੇ ਭਾਜੀ, okay. Pallu, ਏ Pallu, okay okay okay.
okay okay, ਬਸ ਕਰੋ, ਓਕੇ ਓਕੇ।
ਅੱਜ ਅੱਜ ਸਾਰੇ ਵਲੌਗ ਜੀ ਜਿਹੜਾ ਦੇਖੋ ਉਹੀ ਓਕੇ ਓਕੇ ਕਰੀ ਜਾਂਦਾ।
ਆਹ
ਅੱਛਾ ਹੋਰ ਸੁਣ, ਮੰਮੀ ਨੇ ਵੀ ਕਹਿਤਾ ਓਕੇ। ਕੁੜੀਆਂ ਕਹਿੰਦੀ ਮੈਂ ਚੱਲੀ, ਮੰਮੀ ਕਹਿੰਦੀ ਓਕੇ। ਲਓ ਜੀ, ਇੱਧਰ ਖਾਣਾ ਪੀਣਾ ਵੀ ਸ਼ੁਰੂ ਕਰਤਾ ਇਹਨਾਂ ਨੇ।
ਓਏ ਹੋਏ, ਬਦੋ ਬੱਦੀ ਬਦੋ ਬੱਦੀ।
ਕਿੱਦਾਂ ਕਿੱਦਾਂ ਕਿੱਦਾਂ? ਨਹੀਂ ਨਹੀਂ, ਮੈਂ ਉਹ ਪਕੌੜਿਆਂ ਦੇ ਪਲੇਟ ਦੇ ਤੇ ਸੀਗਾ ਕੈਮਰਾ ਫੋਕਸ। ਚੱਲ
ਬਹੁਤ ਸਵਾਦ ਪਕੌੜੇ, ਇੰਨੇ ਜ਼ਿਆਦਾ ਸਵਾਦ ਲੱਗੇ ਆ।
ਨਹੀਂ, ਬੱਦੋ ਬੱਦੀ ਕਿੱਦਾਂ
ਬੱਲੇ ਬੱਦੀ, ਵੀਡੀਓ ਸਰਚ ਕਰੋ ਜਾ ਕੇ, ਦੇਖੋ ਸੋਹਣਾ ਗਾਣਾ।
ਬੜੀ ਹੈਗੀ ਤੂੰ ਹੋਰ ਹਿਸਾਬ ਦੀ।
ਹੈ, ਕੀ ਹੋਇਆ?
ਮੈਂ ਕਿਹਾ ਬੜੀ ਹੋਰ ਹਿਸਾਬ ਦੀ ਹੈ ਤੂੰ ਬੱਲੂ। ਲਓ ਜੀ ਪਕੌੜੇ ਆਹ ਹੋ ਗਏ ਮੇਰੇ ਵਾਲੇ, ਆਹ ਹੋ ਗਏ ਇਹਨਾਂ ਵਾਲੇ।
ਤੇ ਹੋਰ ਵੀ ਹੈਗੇ ਥੱਲੇ ਬੈਂਗਣਾ ਵਾਲੇ।
Okay okay okay.
ਕੁੜੀ ਕਹਿੰਦੀ ਟੇਸਟੀ ਬਣੇ, ਕਹਿੰਦੀ ਭਾਬੀ ਉਦਾਂ ਵੀ ਦੂਸਰਾ ਜਣਾ ਬਣਾ ਕੇ। ਮੈਂ ਕਿਹਾ ਤੂੰ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਬਲੌਗ 'ਚ, ਹਾਏ ਭਾਬੀ ਮੈਂ ਵੀ ਖਾਣਾ। ਮੈਂ ਕਿਹਾ ਪਹਿਲਾਂ ਤੂੰ ਹੀ ਖਾ,
ਆਹ ਪਹਿਲਾਂ ਤੂੰ ਹੀ ਖਾ, ਬਾਕੀ ਗੱਲਾਂ ਬਾਅਦ ਚੋਂ।
ਪਹਿਲਾਂ ਤੈਨੂੰ ਖਵਾਣੇ, ਖਾ ਪਹਿਲਾਂ। ਮੈਂ ਕਿਹਾ ਤੂੰ ਹੁਣ ਗਰਮ, ਕਹਿੰਦੀ ਸਵਾਦ ਬਹੁਤ ਲੱਗੇ।
ਹਾਂ ਚਲੋ ਆਇਓ ਆਇਓ ਫਿਰ ਅੰਦਰ। ਹੈ
ਬੋਲਦੇ ਕਿੰਨੇ ਵਜੇ ਪਹੁੰਚੇ ਵੇ?
ਪਤਾ ਮੈਂ ਟਾਈਮ ਨਹੀਂ ਦੇਖਿਆ, ਮੈਂ ਜਦੋਂ ਪਹੁੰਚਿਆ ਛੁੱਟੀ ਹੋ ਗਈ ਸੀ।
ਹੂੰ ਅੱਛਾ,
ਹਾਂ ਇਹ ਨਹੀਂ ਸੀ ਆਈ ਕਲਾਸ, ਛੋਟੀਆਂ ਕਲਾਸਾਂ ਬਾਹਰ ਆਈਆਂ ਸੀ ਸਿਰਫ।
ਫਿਰ ਅੰਦਰ ਗਿਆ ਤੇ ਉਹ ਪਾਸੀ ਦਾ ਖਵਾਸੀ ਖੜਾ ਸੀਗਾ।
ਅੰਦਰ?
ਨਹੀਂ ਨਹੀਂ, ਅੰਦਰ ਹੀ ਉੱਥੇ ਉਹ ਦੂਜਾ ਵੱਡਾ ਭਲਵਾਨ ਸੀਗਾ ਨਾ, ਦੂਜਾ ਤਾਂ ਘੁੰਮਣ ਗਿਆ ਆ।
ਅੱਛਾ।
ਤਾਇਆ ਉਹਦਾ।
ਅੱਛਾ ਅੱਛਾ।
ਤੇ ਉਹ ਉੱਥੇ ਬਾਹਰ ਹੀ ਖੜਾ ਸੀਗਾ।
ਹੂੰ।
ਉੱਥੋਂ ਹੀ ਫਿਰ ਉਹਦੇ ਨਾਲ ਫਿਰ ਮੈਂ ਗੱਲਾਂ ਬਾਤਾਂ ਦੋ ਕੁ ਮਾਰੀਆਂ, ਫਿਰ ਨਾਲ ਹੀ ਇਹ ਆ ਗਏ।
ਉਹ ਅੰਦਰ ਚਲ ਜਾਂਦਾ, ਇਹ ਨਹੀਂ ਜਾਂਦਾ ਹੈਗਾ।
ਆਹ ਚਲੋ ਹਾਂਜੀ, ਬਹੁਤ ਸਵਾਦ ਬਣੇ ਨਾ।
ਚੱਲ।
ਬਹੁਤ।
ਹਾਂਜੀ, ਕਿੱਦਾਂ ਜੀ?
ਵਧੀਆ।
ਅੱਜ ਭੂਤ ਨਹੀਂ ਭੁੱਲ ਗਈ ਕੱਲਿਆਂ ਦੀ?
ਹੋਰ
ਦੁੱਧ ਉਬਲ ਗਿਆ ਸਾਡਾ ਜੀ।
ਪਤਾ ਗੱਲ ਕੀ ਹੋਈ, ਉਬਲਣਾ ਨਹੀਂ ਸੀਗਾ ਦੁੱਧ, ਉਧਰ ਚਾਹ ਰੱਖੀ ਹੋਈ, ਉਧਰ ਲੱਗ ਪਈ ਮੈਂ ਬੇਸਣ ਛਾਨਣ, ਠੀਕ ਹੈ, ਉਧਰ ਦੁੱਧ ਉੱਪਰ ਨੂੰ ਆਉਣ ਵਾਲਾ ਸੀ, ਮੈਨੂੰ ਭੁੱਲ ਗਿਆ ਚੇਤਾ, ਦੁੱਧ ਉਹਦਾ ਪਤਾ ਲੱਗ ਸਾਰਾ ਬਾਹਰ ਆ ਗਿਆ।
ਹੂੰ ਮੈਨੂੰ ਬਾਜ ਮਾਰ ਲੈਂਦੀ ਨਾ। ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਆ ਗਿਆ ਹੁਣ। ਹਾਂਜੀ, ਲੰਬੀ ਹੋਣੀ ਗੱਲ ਅਜੇ।
ਹਾਂਜੀ। ਆਹੋ, ਮੁੱਕਦੀ ਨਹੀਂ ਗੀ।
ਚਲੋ ਰੋਟੀ ਖਾ ਲੈਣੀ ਸੀਗੀ।
ਰੋਟੀ ਖਾਣੇ ਆ ਬਾਗੀ, ਬਸ ਦੋ ਮਿੰਟ ਰੁਕ ਜਾਓ।
ਆਹ
ਹਨਾ।
ਅੱਜ ਮੈਂ ਉਹਦਾ ਕਹਿ ਦਿੱਤਾ, ਮੈਂ ਕਿਹਾ ਰੋਟੀ ਖਾ ਲੈਣੀ ਸੀ, ਕਹਿੰਦੇ ਬਸ ਖਾਣੇ ਹੀ ਖਾਂਦੇ ਆ, ਪਤਾ ਲੱਗ ਜੂਗਾ।
ਉਹ ਆ ਕਰੀ ਆਉਣ ਲੋੜ ਨਹੀਂ ਪਾਉਣਾ
ਚਲੋ ਆਹੋ, ਹੁਣ ਟਾਈਮ ਇੱਕ ਸੁੱਤਾ, ਕੀ ਕਰੀਏ? ਤੂੰ ਕਰੀ ਜਾਂਦਾ ਆ?
ਬੂਟ ਸਾਫ ਕਰਦਾ ਯਾਰ।
ਪਹਿਲਾਂ ਕਰਿਆ ਕਰੋ
ਕੀ।
ਉਹ ਯਾਰ ਪਤਾ ਕੀ, ਰਵੀ ਲੈ ਗਿਆ।
ਫੋਨ ਤੋਂ ਬੂਟ ਉਹ ਥੱਲਿਓਂ ਥੱਲਿਓਂ ਬੂਟ ਮਾੜੇ ਮਾੜੇ ਵਾਈਟ ਜੇ ਹੋਏ ਨਾ, ਉਹ ਸਾਫ਼ ਕਰਦਾ ਪਿਆ।
ਉਹ ਸਾਫ ਕਰਨ ਦਿਆ, ਉਹ ਲਿਬੜ ਗਏ ਸੀ ਸਾਰੇ।
ਚਲੋ, ਕਿੰਨੇ ਕੁ ਰਹਿ ਗਏ ਹੁਣ?
ਬਸ ਆਹੀ ਇੰਨੀ ਕੁ ਬੇਸਣ ਰਹਿ ਗਈ ਆ ਬਸ।
ਬਹੁਤ ਚਲੋ ਠੀਕ ਆ, ਆ ਜਾਓ ਫਿਰ ਲੈ ਕੇ। ਚਾਹ ਬਣ ਗਈ?
ਚਾਹ ਬਣ ਗਈ ਆ।
ਚਲੋ ਆ ਜਾਓ ਫਿਰ ਖਾਂਦੇ ਆ। ਚਲੋ, ਕੀ ਸਮਾਨ ਲੈ ਕੇ ਜਾਣਾ ਜੀ?
ਚਾਹ ਬਾਅਦ ਚੋਂ ਲੈ ਕੇ ਜਾਣੀ ਆ, ਚਾਹ ਠੰਡੀ ਹੋ ਜਾਣੀ ਫਿਰ ਅੰਦਰ ਏਸੀ ਦੇ ਨਾਲ।
ਹਾਂ, ਕੋਈ ਨਹੀਂ ਕੋਈ ਨਹੀਂ, ਚਾਹ ਚਾਹ ਏਸੀ ਦੀ ਠੰਡੀ ਹੋ ਹੀ ਜਾਣੀ ਆ।
ਬਸ ਆਹੀ ਹੁਣ ਕੱਢਣਾ।
ਕੱਢੋ ਕੱਢੋ ਕੱਢੋ, ਕੋਈ ਨਹੀਂ, ਇੱਕ ਰਹਿੰਦਾ ਤੇ ਲਓ ਜੀ, ਕੱਪ ਗਲਾਸ ਪੱਲੂ ਲੈਣੇ ਹੋਰ? ਪੱਲੂ ਕੋ ਪਏ ਬਥੇਰੇ ਹਜੇ ਕੋਲ।
ਥੋੜੇ ਦੇਣੇ ਸੀ, ਠੰਡੇ ਹੋ ਜਾਂਦੇ, ਮੈਂ ਦੋ ਕੁ ਰੱਖ ਕੇ ਆਈ ਸੀ ਬਸ।
ਉਹ ਜਿਹੜੇ ਉਹਦੇ ਕੋਲ ਪਏ ਸੀ ਨਾ, ਉਹਨੇ ਆਪਣੇ ਕੋਲ ਹੀ ਪ- ਮੈਂ ਉਹਨੂੰ ਪਾ ਲੈਂਦੇ, ਮੈਂ ਉਹਨੂੰ ਕਿਹਾ ਸੀਗਾ ਪਲੇਟ ਰੱਖ ਦੇ ਅੰਦਰ, ਬਾਕੀ ਲੈ ਜਾਵਾਂ, ਤੇ ਕਹਿੰਦੀ ਨਹੀਂ ਤੁਸੀਂ ਇੱਥੇ ਰੱਖ ਦਿਓ।
ਉਹ ਵੀ ਠੰਡੇ ਹੋ ਜਾਂਦੇ ਆ। ਚਾਟ ਮਸਾਲਾ ਕੱਢ ਲਓ ਜੇ ਪਾਉਣਾ ਆ। ਆ ਬ੍ਰੈਡ ਲੈ ਕੇ ਜਾਣੀ, ਬ੍ਰੈਡ ਲੈਣੀ ਆ।
ਉਹ ਮੈਂ ਉੱਥੇ ਰੱਖ ਦਿੱਤੇ ਕੋਲ ਹੀ ਉਹਦੇ। ਫਿਰ ਬ੍ਰੈਡ ਬ੍ਰੈਡ ਕੱਲ ਹੀ ਮੰਗਾਈ ਸੀਗੀ।
ਮੈਂ ਲੈਣੀ ਦੋ ਪੀਸ ਬ੍ਰੈਡ ਦੇ, ਮੈਂ ਰੋਟੀ ਨਹੀਂ ਬਣਾਈ ਕਦੀ।
ਅੱਛਾ ਅੱਛਾ ਅੱਛਾ, ਤੇ ਅੰਦਰ ਲੈ ਕੇ ਜਾਵਾਂ, ਫ੍ਰਿਜ 'ਚ ਰੱਖਾਂ ਮੈਂ?
ਉਹਦਾ ਤੁਸੀਂ ਪੋਚੇ ਵਾਲੇ ਹੱਥ ਧੋਤੇ ਸੀ?
ਆਹੋ, ਮੈਂ ਫ੍ਰਿਜ 'ਚ ਰੱਖ ਲੱਗਾ ਸੀਗਾ।
ਨਹੀਂ ਨਹੀਂ, ਅੰਦਰ ਲੈ ਕੇ ਚਲੋ ਆਈ।
ਹਾਂ, ਆ ਮੈਂ ਨਹੀਂ ਖਾਣਾ।
ਲਓ ਜੀ, ਆ ਛੱਡ ਦਿੱਤੇ ਉਹਨੇ ਹੁਣ।
ਚਲੋ ਮਰਜ਼ੀ ਅਗਲੀ।
ਆਹ ਆ ਠੰਡੇ ਤਾਂ ਹੋ ਗਏ ਹੋਣੇ ਆ।
ਚਲੋ ਠੰਡੇ ਹੋ ਗਏ ਹੋਣੇ। ਹਾਂ, ਬਸ ਆਹੀ ਆ।
ਚਲੋ, ਲਾਸਟ ਪੂਰੀ ਆ। ਚਲੋ ਠੀਕ ਆ, ਚਾਹ ਬਾਅਦ ਚੋਂ ਲੈ ਕੇ ਆਉਣੀ ਅੰਦਰ।
ਹਾਂ,
ਓਕੇ ਓਕੇ ਓਕੇ
ਓਕੇ ਓਕੇ, ਪਤਾ ਲੱਗੂ ਜਦ ਤੈਨੂੰ ਕੁੱਟ ਕੁੱਟ ਮਾਰਿਆ ਮੈਂ।
ਜੀ। ਹਾਂਜੀ ਹਾਂਜੀ, ਐਵੇਂ ਘੁੱਟ ਘੁੱਟ ਮਾਰਿਆ, ਮੈਂ ਕਹੀ ਨਹੀਂ ਇੰਨੀ ਗੱਲ ਤੈਨੂੰ ਆਪਣੇ ਕੋਲ।
ਕਾਹਦੇ ਵਾਸਤੇ?
ਕਹਿੰਦੀ ਹੁਣ ਤੁਹਾਡੀ ਇਹ ਨਾ ਗੰਜ ਤੱਤੀ ਘੱਟ ਰਹਿੰਦੀ ਆ, ਨਹੀਂ ਤੇ ਪਹਿਲਾਂ ਬੜੀ ਤੱਤੀ ਰਹਿੰਦੀ। ਮੈਂ ਕਿਹਾ ਤੂੰ ਕਰਾਉਣੀ ਤੱਤੀ ਹੋਰ? ਕਹਿੰਦੀ ਲੈ। ਹਾਂਜੀ, ਹੋ ਗਈ ਗੱਲ ਜੀ।
ਹੋਰ
ਚਲੋ ਠੀਕ ਆ ਜੀ। ਲਓ ਜੀ, ਚਾਹ ਆ ਗਈ, ਗਲਾਸੀਆਂ ਆ ਗਈਆਂ, ਪਕੌੜੇ ਆ ਗਏ,
ਹਾਂ
ਮਾਤਾ ਆ ਗਈ, ਮਨਪ੍ਰੀਤ ਆ ਗਈ।
ਹਾਂ, ਬੋਲ।
ਪਹਿਲਾਂ ਭਰਾਵਾ ਰੋਟੀ ਖਾ ਲਓ ਆ ਕੇ।
ਪਹਿਲਾਂ ਥੱਲੇ ਆ ਕੇ ਰੋਟੀ ਖਾ, ਬਾਅਦ ਚ ਗੱਲ ਕਰੀ ਆ ਕੇ।
ਥੱਲੇ ਆ ਜਾ ਪਹਿਲੋਂ। ਉਹ ਤਾਂ
ਲਓ ਜੀ, ਇਹ ਵੀ ਆ ਗਿਆ ਆ ਤੇ ਹੁਣ ਲੱਗੇ ਆ ਆਪਾਂ ਪਕੌੜੇ ਖਾਣ।
ਠੰਡੇ ਹੋ ਜਾਂਦੇ ਆ।
ਮੈਂ ਖਾਣੇ ਬੈਂਗਣ ਵਾਲੇ।
ਮੈਂ ਵੀ ਖਿਲਾਣਾ ਆ
ਬਹੁਤ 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 ਬਹੁਤ
ਏਸੀ ਬੰਦ ਕਰ ਦੋ ਥੋੜੀ ਦੇਰ।
ਉੱਥੇ ਕੈਪਟਨ ਲਈ।
ਬਹੁਤ ਬਹੁਤ ਬਹੁਤ
ਹੈ
ਏਸੀ ਬੰਦ ਕਰ ਦੋ ਥੋੜੀ ਦੇਰ।
ਬਹੁਤ ਬਹੁਤ
ਆਹੋ।
ਕੱਲ ਖਿਲਾ ਲਈਏ।
ਬੈਂਗਣ ਵਾਲੇ।
ਆ ਤੇ ਤੁਹਾਡੇ ਕੋਲ ਰਿਮੋਟ ਹੋਣਾ।
ਤੇ ਬਾਕੀ ਵੀ ਲੱਗੇ ਸਾਰੇ ਜਣੇ ਖਾਣ।
ਹੁਣ ਤਾਂ ਖੁੱਲਣਾ ਨਹੀਂ।
ਤੇ ਚਲੋ ਇਹਨੇ ਜਾਣਾ ਆਪਣਾ ਬੈਂਕ ਅਕਾਊਂਟ ਖੁਲਾਉਣ।
ਜਾ ਕੇ ਦੇਖ ਆਓ।
ਤੇ ਆਹ ਟਾਈਮ ਦੇਖੋ ਜੀ, ਸਾਢੇ ਤਿੰਨ
ਦੇਖੋ ਜਾ ਕੇ।
ਹੁਣ ਖੁੱਲ ਜੂਗਾ, ਪੱਕੀ ਗੱਲ ਆ।
ਵਜੇ ਚੱਲੇ ਆ। ਸਾਢੇ ਤਿੰਨ ਵਜੇ ਕਿੱਥੋਂ ਖੁੱਲਣਾ? ਚਲੋ
ਦੇਖੋ ਜਾ ਕੇ।
ਚੱਲ ਦੇਖ ਲੈਣੇ, ਕੋਈ ਨਹੀਂ।
ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ, ਪਕੌੜੇ ਸ਼ਕੌੜੇ ਖਾ ਕੇ। ਤੇ ਪਲਕ ਕਹਿੰਦੀ ਬਹੁਤ ਸਵਾਦ ਬਣੇ ਆ, ਬਾਕੀ ਦੇਖਦੇ ਕਿੱਦਾਂ ਦੇ ਬਣੇ ਆ।
ਕੋਈ ਪੰਦਰਾਂ ਸੌ ਰੁਪਿਆ ਮਤਲਬ ਕਿ ਚੱਲ ਮੈਂ ਦੇਖਦਾ, ਕੋਈ ਨਹੀਂ।
ਇਹ ਬਹੁਤ ਸਵਾਦ ਬਣੇ ਆ ਜੀ। ਹਾਂਜੀ, ਕਿਉਂਕਿ ਮੇਰੀ ਤਾਂ ਬੇਇੱਜ਼ਤੀ ਹੋਣੀ ਜੇ ਮੈਂ ਕਹਤਾ ਨਾ ਨਹੀਂ ਸਵਾਦ ਬਣੇ। ਹਾਂਜੀ ਮਾਤਾ ਜੀ, ਕਿੱਦਾਂ?
ਬਹੁਤ ਸਵਾਦ ਆ।
ਉਹਨੇ ਤਾਂ ਪਹਿਲਾਂ ਹੀ ਕਹਿਤਾ ਬਹੁਤ ਸਵਾਦ ਆ। ਬਦੋ ਬਦੀ ਬਦੋ ਬਦੀ, ਇਹ ਬਦੋ ਬਦੀ। Okay okay Manpreet, okay okay.
Okay okay.
ਲਓ ਜੀ, ਹੁਣ ਲਾ ਲਈਏ ਕੱਪੜਿਆਂ ਦੀਆਂ ਤਹਿਾਂ ਹਨਾ। ਬੱਦਲ ਇੰਨਾ ਚੜਿਆ ਆ ਨਾ, ਜਿਹੜੇ ਗਿੱਲੇ ਸੀ ਉਹ ਅੰਦਰ ਪਾਏ ਆ ਚੱਕ ਕੇ।
ਚਲੋ ਚੁੱਕਿਆ ਨਾ ਪਾ ਲਓ ਸਾਰੇ।
ਹੋਰ ਹੋਰ ਤੇ ਇੱਧਰ ਆਹ ਕੱਪੜੇ। ਹਾਂਜੀ,
ਵੀਡੀਓ।
ਚਲੋ ਲਾ ਲਈਏ ਤਹਿਾਂ ਕੱਪੜਿਆਂ ਦੀਆਂ, ਸਾਂਭ ਲਈਏ ਹਨਾ ਕੱਪੜੇ। ਬੱਦਲ ਇੰਨਾ ਆ, ਮੀਂਹ ਭਾਵੇਂ ਵਾਧੂ ਆਵੇ। ਚਲੋ ਠੀਕ ਆ, ਮਿਲਦੇ ਆ ਫਿਰ।
ਲਓ ਜੀ, ਛੇ ਵੱਜ ਗਏ ਆ, ਅਸੀਂ ਆ ਗਏ ਆ। ਪਲਕ ਵੀ ਆ ਗਈ ਆ ਟਿਊਸ਼ਨ ਤੋਂ। ਹੁਣ ਜਾਣਾ ਅਸੀਂ ਬਾਜ਼ਾਰ। ਕੀ ਲੈ ਕੇ ਆਣਾ? ਨਹੀਂ
ਚਲ ਕੀ ਲੈ ਕੇ ਆਣਾ ਹੈ? ਹੈਂ,
ਪਤਾ ਨਹੀਂ ਯਾਰ, ਮੈਂ
ਨਹੀਂ ਜਾਣਾ ਹੈਗਾ?
ਮੈਂ ਨਹੀਂ ਜਾਣਦਾ ਅੰਦਾਜ਼, ਤੁਸੀਂ ਲੈ ਆਓ।
ਆਪਾਂ ਲੈ ਆਈਏ, ਚਲੀਏ।
ਚੱਲ ਆਪ ਦੋਨੇ ਚੱਲਦੇ।
ਚੱਲ ਚੱਲ ਦੱਸ, ਲਿਖ ਕੇ ਦੇ ਮੈਨੂੰ ਕੀ ਲੈ ਕੇ ਆਉਣਾ।
ਇਹਦੇ ਕੋਲ ਪੁੱਛ ਕੀ ਲੈ ਕੇ ਆਣਾ, ਲਿਖ। ਮੈਂ ਚੱਲਦੇ ਫਿਰ। ਲਓ ਜੀ, ਮਾਤਾ ਲੱਗੀ ਸਾਡੀ ਪਾਠ ਕਰਨ ਅੱਜ। ਚਲੋ ਕਰੋ ਠੀਕ। ਤੇ ਅਸੀਂ ਚੱਲੇ ਹੁਣ ਬਾਜ਼ਾਰ, ਤੇ ਬਾਜ਼ਾਰੋਂ ਇਹਨੂੰ ਲਿਆ ਦਈਏ ਸਮਾਨ। ਉਸ ਤੋਂ ਬਾਅਦ ਮੈਨੂੰ ਕੰਮ ਆ, ਮੈਂ ਚੱਲ ਜਾਣਾ ਦੁਕਾਨ ਤੇ, ਜ਼ਰੂਰੀ ਇੱਕ ਕੰਮ ਆ ਮੇਰਾ ਹਜੇ ਰਹਿੰਦਾ ਕਰਨ ਵਾਲਾ।
ਹਾਂ,
ਤੇ ਪੁੱਛ ਇਹਨੂੰ ਕੀ ਲੈ ਕੇ ਆਉਣਾ, ਫਿਰ ਚੱਲ ਆਪਾਂ ਜਾ ਕੇ ਆਈਏ।
ਮੈਂ ਲਿਖ ਦੀ ਮੈਨੂੰ।
ਲਿਖ ਦਿੰਦੀ ਆ।
ਲਿਖ ਕੇ ਦੇ ਦੇ ਜਾਂ ਉਦੋਂ ਦੱਸ ਦੇ, ਫੋਨ ਤੇ ਲਿਖ ਕੇ ਸੈਂਡ ਕਰ ਦੇ ਮੈਸੇਜ।
ਮੈਂ ਫੋਨ ਤੇ ਲਿਖ ਦੂੰ।
ਚੱਲ
ਨਾਮ ਫੋਨ ਲੈ ਜਾਣਾ ਆਪਾਂ।
ਚੱਲ ਇੱਦਾਂ ਕਰ ਲਾ, ਫੋਨ ਤੇ ਲਿਖ ਕੇ ਮੈਸੇਜ ਸੈਂਡ ਕਰ ਦੇ ਜਾਂ ਫੋਨ ਹੀ ਲੈ ਚੱਲਦੇ ਆ।
ਚਲੋ, ਇਹਦਾ ਕੁਝ ਟੁੱਟ ਗਿਆ ਆ।
ਕੀ
ਦਿਖਾ ਦੋ।
ਇਹਦਾ ਕੀ ਟੁੱਟਿਆ ਆ?
ਹੈ ਟੁੱਟਿਆ ਆ?
ਕੁਛ ਟੁੱਟਿਆ ਮੈਂ ਕਿਹਾ ਇਹਦਾ।
ਨਹੀਂ ਨਹੀਂ, ਡਰਾ ਕੇ ਰੱਖ ਨਹੀਂ।
ਡਰਾ ਕੇ ਰਾਤੀ ਤੂੰ ਕੁੜੀ ਹੈ। ਚਲੋ ਠੀਕ ਹੈ ਜੀ,
ਮੈਨੂੰ ਲੱਗਾ ਹਾਂ ਇਹਦੇ ਵਿੱਚੋਂ ਕੋਈ ਆਹ ਦੇ ਬੱਲੂ ਕੁਝ ਨਿਕਲਿਆ ਆ ਇਹਦੇ ਵਿੱਚੋਂ।
ਨਹੀਂ ਨਿਕਲਿਆ।
ਆਹ ਦੇ ਇਹਦੇ ਵਿੱਚੋਂ ਆ ਸੀਗਾ, ਆਹ ਦੇ ਇਹਦੇ ਵਿੱਚੋਂ ਆ ਚੱਕਰ ਚੋਂ ਕੁਛ ਡਿੱਗ ਪਿਆ ਹੈ, ਪਤਾ ਨਹੀਂ ਕੀ ਸੀ।
ਠੀਕ ਸੀਗਾ। ਲਵ ਸੀਗਾ, ਆਈ ਲਵ।
ਚੱਲ ਡਿੱਗ ਪਿਆ ਕੁਛ, ਛੱਡੋ ਪਰੇ ਹੁਣ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ ਹੁੰਦਾ ਹੈ।
ਚੱਲ ਆ ਲਿਖ ਫੇ ਜਲਦੀ ਜਾ ਕੇ ਆਈਏ ਬਾਜ਼ਾਰ, ਫਿਰ ਤੈਨੂੰ ਦੇ ਕੇ ਤੇ ਫਿਰ ਮੈਂ ਆਪਣੇ ਕੰਮ ਕਰਨ ਜਾਣਾ।
ਕਾਲਾ ਹੋ ਗਿਆ ਰੰਗ ਉਦਾਂ ਵੀ ਇਹਦਾ ਵਧੀਆ ਨਹੀਂ ਹੁੰਦਾ।
ਉਹ ਬਦਲ ਜਾਂਦਾ ਰੰਗ, ਹੋ ਜਾਂਦਾ ਆ। ਚਲੋ ਠੀਕ ਆ ਜੀ, ਮਿਲਦੇ ਫਿਰ
ਹੋਰ
ਫਲੈਗ ਇੱਕ ਤਾਂ
ਬਾਅਦ ਚੋਂ ਆ ਗਏ। ਬੋਲ।
ਮੈਂ ਕਿਹਾ ਹਰਮਨ ਨੂੰ ਕਹੂੰਗੀ ਨਾ ਇਹਦੇ ਨਾਲ ਲੱਗ ਕੇ ਫਟਾਫਟ ਬਣਵਾ ਦੇਵੇ, ਕਿਉਂਕਿ ਵਿਚਾਰੀ ਇਕੱਲੀ ਬਚੀ ਰਹੂਗੀ।
ਔਰ ਔਰ ਹਾਂ, ਚਾਟ ਨੂੰ ਟਾਈਮ ਲੱਗਣਾ ਨਾ ਉਹਨਾਂ ਨੂੰ।
ਇੰਡੀਆ ਦਾ ਫਲੈਗ,
ਹਾਂ ਹਾਂ ਹਾਂ
ਕਿੱਡਾ ਕੁ ਚਾਹੀਦਾ ਆ?
ਬੈਲੂਨਸ
ਉਹ ਇਦਾਂ ਥੋੜ੍ਹਾ ਲਿਖਣਾ ਯਾਰ, ਤੂੰ ਇੱਕ ਮੈਸੇਜ ਕਰ ਫੋਨ ਦੇ ਉੱਤੇ, ਐਡੇ ਐਡੇ ਵੱਡਾ ਥੋੜ੍ਹਾ ਲਿਖ ਕੇ ਲੈ ਕੇ ਜਾਣਾ ਸੀ ਸਟਾਈਲ ਦੇ ਨਾਲ।
ਇੱਧਰ ਲੈ ਜਾਣਾ ਹੀਗਾ।
ਆਹੋ, ਫਟਾਫਟ ਲਿਖ ਕੇ ਤੇ ਤੂੰ ਮੈਨੂੰ ਇੱਥੇ ਸੈਂਡ ਕਰ ਮੇਰੇ ਅਠਾਨਵੇਂ ਅਠਾਸੀ ਵਾਲੇ ਨੰਬਰ ਤੇ ਮੈਸੇਜ, ਤੇ ਫਿਰ ਇਤਨਾ ਜਾ ਕੇ ਲਿਆ ਕੇ ਦਿੰਨੇ ਆ।
ਆਪਾਂ ਹੁਣੀ ਆ ਗਏ ਆ ਸਮਾਨ ਸਮੂਨ ਲੈ ਕੇ। ਤੇ ਆ ਕੀ ਆ?
ਤ੍ਰਿਫਲਾ ਇਹ ਮੈਂ ਪੀ ਪੀਣਾ, ਮੇਰਾ ਪੇਟ ਨਹੀਂ ਸਹੀ ਰਹਿੰਦਾ। ਆਹ ਲੈ ਫੜ ਤੇਰੇ ਚਾਰਟ ਪੇਪਰ,
ਤ੍ਰਿਫਲਾ। ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਲੈ ਕੇ ਆਏ।
ਆ ਫਲੈਗ,
ਉਹ ਫਲੈਗ ਇੰਡੀਆ ਦਾ।
ਠੀਕ ਆ, ਤੇ ਆ ਹੈਗੀ ਡਬਲ ਟੇਪ,
ਹਾਂਜੀ, ਆ ਡਬਲ ਟੇਪ,
ਆ ਤੇਰੇ ਚਾਰ ਬੈਲੂਨ,
ਬੈਲੂਨਸ।
ਆ ਤੇਰੇ ਦੋ ਕਲਰ,
ਇੰਡੀਪੈਂਡੈਂਸ ਡੇ ਆ ਗਿਆ ਹੁਣ, ਸਕੂਲ ਵਾਲੇ ਵੀ ਹਟਦੇ ਨਹੀਂ।
ਤੇ ਆ ਇੱਕ ਤੇਰਾ
ਬੈਚ ਬਰੋਚ ਬਰੋਚ ਬਸ ਬਸ ਇਹ ਚਾਹੀਦਾ ਸੀ।
ਫਰੈਂਚ, ਠੀਕ ਆ। ਬਸ ਇਹੀ ਚਾਹੀਦਾ ਹੈ ਨਾ। ਹੁਣ ਮੈਂ ਜਾਵਾਂ, ਕੋਈ ਕੰਮ ਤਾਂ ਨਹੀਂ ਹੋਰ ਹੁਣ?
ਜਾਓ ਜਾਓ। ਨੋ, ਲਹਿਰਾ ਦੋ।
ਹੁਣ ਤੂੰ ਆਪੇ ਕਰ ਲਈ ਆਪਣਾ ਕੰਮ। ਚਲੋ ਓਕੇ ਬਾਏ।
ਓਕੇ।
ਲਓ ਜੀ, ਇੱਧਰ ਬਣਾ ਰਹੀ ਆ ਫਲੈਗ। ਕੱਲ ਸਕੂਲ ਇਹਨਾਂ ਨੂੰ ਸਕੂਲ ਚਾਹੀਦਾ ਨਾ ਪੱਲੂ? ਲਓ ਜੀ,
ਐਕਟੀਵਿਟੀ ਇੰਡੀਪੈਂਡੈਂਸ ਡੇ ਦੀ।
ਹਾਂ, ਇੰਡੀਪੈਂਡੈਂਸ ਡੇ ਦੀ। ਚਲੋ ਜੀ, ਬਣਾਓ ਤੁਸੀਂ, ਠੀਕ ਆ। ਮੰਮੀ ਆਏ ਪਾਠ ਕਰਕੇ ਕਰ ਲਿਆ।
ਕਰ ਲਿਆ, ਰਹਿਰਾਸ ਕਰਨੀ ਆ, ਉਹ ਬਾਅਦ ਚ ਕਰਦੀ ਆ।
ਮੈਂ ਵੀ ਹੁਣ ਬਣਾ ਲਵਾਂ ਸਬਜ਼ੀ, ਘੀਏ ਦੀ ਸਬਜ਼ੀ ਨੂੰ ਤੜਕਾ ਲਾ ਦੀ।
ਹਾਂ, ਸਾਢੇ ਕੁ ਸੱਤ ਵਜੇ ਕਰੂੰ ਰਹਿਰਾਸ।
ਪੱਲੂ ਕਹਿੰਦੀ ਤੁਸੀਂ ਨਾ ਸਵੇਰੇ ਮੈਨੂੰ ਐਦਾਂ ਕਰਿਓ ਸਕੂਲੇ ਨਾ, ਕਹਿੰਦੀ ਥੋੜੇ ਚਾਵਲ ਬਣਾ ਦਈਓ ਦੂਏ ਵਾਲੇ, ਇਹ ਆਲੂ ਪਾ ਕੇ ਤੇ ਮਟਰਾਂ ਵਾਲੇ। ਮਟਰ ਤਾਂ ਹੈ ਨਹੀਂ ਗੇ ਹੁਣ।
ਮਟਰ ਤਾਂ ਹੈ ਨੀ ਗੇ, ਗੋਭੀ ਵੀ
ਗੋਭੀ ਪਾ ਦਿਓ।
ਗੋਭੀ ਗੋਭੀ ਹੈਗੀ ਪਈ, ਹੈਗੀ ਥੋੜੀ ਜਿਹੀ ਪਈ।
ਹੈ ਨੀ ਗੀ। ਹਾਂ ਗੋਭੀ, ਹਾਂ ਪਈ ਇੰਨੀ ਕੁ ਗੋਭੀ ਮੈਂ ਸਿੱਟੀ ਨੀ ਗੀ।
ਹਾਂ, ਥੋੜੀ ਜਿਹੀ ਗੋਭੀ ਪਈ ਹੈ, ਵਿੱਚ ਗੋਭੀ ਪਾ ਦੇਣੀ, ਆਲੂ ਮਟਰ ਰਹਿਣ ਦੇਵਾਂ। ਮਟਰ ਕਿਹੜਾ ਤੂੰ ਖਾਂਦੀ ਆ, ਗੋਭੀ ਤੇ ਆਲੂ ਵਾਲੇ ਬਣਾ ਦਿੰਨੀ ਆ ਇਕੱਲੇ ਹੈ, ਹਨਾ ਮੰਮੀ?
ਆਹੋ, ਗੋਭੀ ਇੰਨੀ ਕੁ ਮੈਂ ਰੱਖੀ ਆ,
ਗਾਜਰਾਂ ਆਈਆਂ, ਗਾਜਰਾਂ।
ਹੂੰ, ਗਾਜਰਾਂ ਹੈ ਨਹੀਂ ਆ ਵੀ।
ਗਾਜਰਾਂ ਵੀ ਹੈ ਨੀ ਗੀਆਂ। ਗੋਭੀ ਤੇ ਉਹ ਆਲੂ ਪਾ ਦਿਓ।
ਆ ਇੱਦਾਂ ਕਰਦੀ ਆ, ਥੋੜੇ ਜਿਹੇ ਇੱਕ ਛੋਟੀ ਗਲਾਸੀ ਬਣਾ ਦੂੰਗੀ ਨਾ ਫਿਰ।
ਹੋਰ ਕੀ। ਮੈਂ ਨਾ ਕੋਲੀ ਚ ਕੱਢ ਕੇ ਰੱਖਤੀ ਸੀ ਗੋਭੀ, ਸਿੱਟੀ ਨੀ।
ਹਾਂ,
ਪਿਆਜ਼ ਪਾਈਓ ਲੰਬੇ ਲੰਬੇ ਕੱਟ ਕੇ।
ਖਾ ਲੂੰਗੀ ਪਿਆਜ਼।
ਲੰਬੇ ਲੰਬੇ ਪਿਆਜ਼।
ਹੋਰ
ਚੱਲ ਠੀਕ ਆ, ਫਿਰ ਮੈਂ ਬਣਾ ਦੂੰਗੀ ਸਵੇਰੇ ਹੈਂ।
ਉਹਨੂੰ ਚੱਦਣ ਲੱਗ ਗਿਆ।
ਚੱਲ ਕੋਈ ਨਹੀਂ, ਫਿਰ ਮੈਂ ਹੁਣ ਸਵੇਰ ਏਦਾਂ ਕਰਦੀ, ਪਹਿਲਾਂ ਲਾਵਾਂ ਸਬਜ਼ੀ ਨੂੰ ਤੜਕਾ, ਹੁਣ ਮੈਂ ਲੱਗੀ ਆ ਘੀਆ ਬਣਾਉਣ ਹਨਾ।
ਹੂੰ।
ਚਲੋ ਮਿਲਦੇ ਆ ਫਿਰ।
ਭੁੱਖ ਲੱਗੀ।
ਲਓ ਜੀ, ਇੱਧਰ ਲੱਗੀ ਆ ਮੈਂ ਹੁਣ ਤੜਕਾ ਲਾਣ। ਬੜੀ ਵੀ ਭੁੰਨ ਲਈ ਆ। ਇੱਧਰ ਮਿਰਚਾਂ, ਇਹਦੇ ਵਿੱਚ ਮੈਂ ਟਮਾਟਰ ਨਹੀਂ ਪਾਉਣਾ ਤੇ ਘੀਆ ਕੱਲ ਲਿਆਂਦਾ ਸੀ ਤੇ ਅੱਜ ਬਣਾਉਂਗੀ ਮੈਂ ਘੀਆ। ਲਓ ਜੀ, ਇੱਧਰ ਸਾਡੇ ਪਕੌੜੇ ਪਏ ਆ ਹਲੇ, ਦੇਖਦੀ ਆ ਕੱਲ ਪਕੌੜਿਆਂ ਵਾਲੀ ਕੜੀ ਬਣਾ ਲੈਣੀ ਮੰਮੀ।
ਮੰਮਾ, ਗੱਲ ਸੁਣੋਗੇ?
ਹਾਂਜੀ ਪੁੱਤ।
ਤੁਸੀਂ ਸਕੂਲੇ ਕੀ ਲੈ ਕੇ ਜਾਣਾ ਮੈਂ?
ਯਾਰ ਸਵੇਰੇ ਮੈਂ ਸੋਚਦੀ ਆ ਤੈਨੂੰ ਪਾਸਤਾ ਪਾ ਦੇਵਾਂ ਥੋੜਾ ਜਿਹਾ ਬਣਾ ਕੇ, ਪਾ ਦੇਵਾਂ, ਦੋ ਸ਼ਿਮਲਾ ਮਿਰਚਾਂ ਪਈਆਂ, ਥੋੜਾ ਜਿਹਾ ਪਾਸਤਾ ਬਣਾ ਕੇ ਹਨਾ, ਪਾ ਦੇਵਾਂ ਪਾਸਤਾ?
ਪਾਸਤਾ? ਹਾਏ, ਪਾ ਦੋ ਪਾ ਦੋ, ਲੰਬਾ ਵਾਲਾ ਪਾਈਓ ਫਿਰ।
ਹਾਂ ਚੱਲ ਮੈਂ ਉਹ ਪਾ ਦੂੰਗੀ।
ਮਤਲਬ ਉਹ ਕਰਵ ਵਾਲਾ ਨਾ, ਉਹਨਾਂ 'ਚ ਪਤਾ ਕੀ ਹੁੰਦਾ, ਕਰਵ ਦੇ ਨਾ ਵਿੱਚ ਮਸਾਲਾ ਵੜ ਜਾਂਦਾ ਉਹਨਾਂ ਦੇ, ਉਹ ਬੜੇ ਅਜੀਬ ਜਿਹੇ ਲੱਗਦੇ ਆ ਫਿਰ।
ਚੱਲ ਮੈਂ ਦੂਜਾ ਬਣਾ ਦੂੰਗੀ।
ਹਾਂ, ਉਹ ਲੰਬੇ ਲੰਬੇ ਵਾਲਾ ਬਣਾ ਲਿਓ, ਉਹ ਸਹੀ ਲੱਗਦੇ ਆ, ਉਹ ਬਣਾ ਲਿਓ।
ਚੱਲ ਠੀਕ ਆ, ਚੱਲ ਆ ਮੈਂ ਲਾਵਾਂ ਹੁਣ ਤੜਕਾ ਫੇਰ, ਠੀਕ ਆ, ਫੇਰ ਦਿਖਾਲਦੇ ਆ।
ਓਕੇ ਓਕੇ। ਹਾਂਜੀ
ਚਲੋ ਠੀਕ ਆ ਫਿਰ। ਹੈਂ,
ਮੰਮੀ, ਹੁਣ ਸਾਢੇ ਸੱਤ ਹੋ ਗਿਆ ਤੇ ਮੰਮੀ ਆਹ ਕਿਹੜਾ ਟਾਈਮ ਆ ਚਾਹ ਪੀਣ ਦਾ?
ਚਾਹ
ਸਾਢੇ ਸੱਤ ਵਜੇ ਕਿਹੜਾ ਟਾਈਮ ਆ ਚਾਹ ਪੀਣ ਦਾ, ਦੱਸਿਓ?
ਦੁਪਹਿਰੇ ਪਕੌੜਿਆਂ ਨਾਲ ਸੀਗੀ ਤਾਂ ਚਾਹ ਮੈਨੂੰ ਸਵਾਦ ਲੱਗੀ, ਆਪਣੀ ਬਣੀ ਦੀ ਸਵਾਦ ਲੱਗੀ।
ਦੋਨੇ ਜਾਣੀਆਂ ਹੁਣ ਇਸ ਟਾਈਮ ਚਾਹ ਪੀਣ ਲੱਗੀਆਂ ਤੇ ਰੋਟੀ ਕਦੋਂ ਖਾਣੀ ਆ?
ਦਸ ਵਜੇ, ਨੌ ਵਜੇ।
ਲੈ ਦਸ ਵਜੇ, ਨੌ ਵਜੇ। ਚਲੋ ਯਾਰ, ਪੀਓ ਚਾਹ।
ਹਾਂ, ਲੱਗੀਆਂ ਪੀਣ।
ਚਾਹ ਦਾ ਰੰਗ ਰੱਖੋ।
ਅੱਧਾ ਅੱਧਾ ਕੱਪ ਚਾਹ ਦਾ ਵਾ।
ਅੱਧਾ ਅੱਧਾ ਕੱਪ।
ਹੂੰ, ਚਲੋ ਪੀ ਲਓ ਫਿਰ ਚਾਹ।
ਚਾਹ ਵੀ ਪੀਣੀ।
ਓਕੇ।
ਪਾਪਾ ਨੇ ਵੀ ਆਣਾ ਅੱਠ ਵਜੇ ਤੱਕ।
ਆਹਾ।
ਹਨਾ? ਹੂੰ, ਪੀਓ ਅਰੇ।
ਯਾ ਆ ਗਿਆ।
ਯਾ ਪਾ ਮੈਂ ਵੀ ਨਹਾ ਲਿਆ।
ਯਾ ਓਕੇ ਓਕੇ।
ਮੈਂ ਵੀ ਨਹਾ ਲਿਆ। ਕੀ ਲੈ ਕੇ ਆਏ ਆ ਫਿਰ?
Pasta
pasta, pasta.
ketchup, pasta ketchup ਤੇ ਪਾਸਤਾ ਮਸਾਲਾ ਫ੍ਰੀ ਦਿੱਤਾ ਉਹਨੇ ਨਾਲ ਕੈਚਅਪ ਦੇ।
ਚਲੋ।
ਉਹ ਕੈਚਅਪ ਵੀ ਦੂਜੇ ਮਿਲੇ ਨਾ, ਮੈਗੀ ਦੇ ਲੈ ਕੇ ਆਇਆ ਪੰਦਰਾਂ ਪੰਦਰਾਂ ਵਾਲਾ ਪਾਊਚ ਆ। ਤੇ ਜਿਹੜਾ ਹੈਗਾ
ਹੂੰ।
ਕਿਉਂ, ਕਿ ਕਿਹੜਾ ਕੈਚਅਪ ਲੈ ਕੇ ਆਏ ਆ?
ਉਹ ਮੈਗੀ ਦਾ
ਨਹੀਂ, ਪਾਸਤਾ ਮਸਾਲਾ ਕਿਹੜਾ ਲੈ ਕੇ ਆਏ ਆ, ਦਿਖਾਓ।
ਪਾਸਤਾ ਮਸਾਲਾ ਕਿਹੜਾ? ਪਾਸਤਾ ਮਸਾਲਾ ਜਿਹੜਾ ਅੱਗੇ ਲਈਦਾ ਉਹੀ ਆ।
ਪਤਾ ਇੱਕ ਹੋਰ ਕੰਪਨੀ ਦਾ ਵੀ ਆਇਆ, ਉਹਦਾ ਟੇਸਟ ਹੈ ਨਹੀਂਗਾ।
ਨਾ ਨਾ ਨਾ, ਨਾ, ਜਿਹੜਾ ਅੱਗੇ ਲਈਦਾ
ਚਲੋ
ਤੂੰ ਦਿਖਾ ਬੱਲੂ
ਉਹੀ ਆ।
ਠੀਕ।
ਮੈਨੂੰ।
ਹਾਂ ਹਾਂ, ਦਿਖਾਣੀ ਆ।
ਦਿਖਾ।
ਦੇਖੋ ਪਾਪਾ ਕਿਹੜਾ ਲੈ ਕੇ ਆਏ ਆ। ਕੋਈ ਉਲਟਾ ਸਿੱਧਾ ਨਾ ਚੱਕ ਲਿਆਏ ਹੁਣ।
ਕਰੀ ਜਾਂਦੇ ਆ।
ਉਹ ਗੇਮ ਕਰਦਾ ਪਿਆ।
ਪਾਪਾ ਲੈ ਕੇ ਆਏ ਆ ਆਹ ਵਾਲੀ ਸੌਸ।
ਪਿੱਚੂ ਪਿੱਚੂ
ਅੱਗੇ ਅੱਗੇ ਟੌਪਸ ਦਾ ਹੁੰਦਾ
ਪਿੱਛੂ।
ਪਿੱਚੂ
ਨਾ, ਟੌਪਸ ਦਾ ਦਸ ਰੁਪਏ ਦਾ ਸੀਗਾ, ਮੈਗੀ ਦਾ ਪੰਦਰਾਂ ਰੁਪਏ ਦਾ। ਇਹਦੇ ਨਾਲ ਮੈਗੀ ਮਸਾਲਾ ਫ੍ਰੀ ਸੀ, ਉਹਨੇ ਪਾਸਤਾ ਮਸਾਲਾ ਦੇ ਦੋ ਪੈਕਟ ਦੇ ਦਿੱਤੇ। ਫਿਰ
ਪਿਚਕੂ।
ਆਹੀ ਪਾਸਤਾ ਮਸਾਲਾ ਆ ਜਿਹੜਾ ਆਪਾਂ ਖਾਈ ਯੂਜ਼ ਕੀਤਾ, ਆਹ ਵਾਲਾ ਉਹੀ ਆ।
ਮੈਗੀ ਮਸਾਲੇ ਦੀ ਥਾਂ ਤੇ ਪਾਸਤਾ ਮਸਾਲਾ ਲੈ ਆਇਆ।
ਲੈ ਯਾਰ, ਮੈਗੀ ਮਸਾਲਾ ਲੈ ਕੇ ਆਉਣਾ ਸੀਗਾ।
ਆਹੀ ਆ, ਆਹੀ ਪਾ।
ਮੈਗੀ ਮਸਾਲਾ ਥੋੜਾ ਪੈਣਾ ਸੀ ਪਾਸਤੇ ਵਿੱਚ।
ਆ ਲੈ ਫੜ।
ਫਿਰ ਉਹ ਫਿਰ ਉਦਾਂ ਕਹਿੰਦੇ ਆ।
ਇੱਧਰ ਆ ਬਾਲ ਸਕਾਮਾ ਪਹਿਲਾਂ ਰੱਖਿਆ ਉੱਧਰ।
ਹਾਂ, ਚਲੋ ਹੁਣ।
ਬੈਠੇ ਮਾਤਾ ਜੀ।
ਹੋਰ ਕੀ।
ਹਾਂਜੀ, ਕੀ ਕਰੀ ਜਾਂਦੇ?
ਬਲੌਗ ਦੇਖਦੀ ਸੀਗੀ।
ਕੀ ਬਣਾਇਆ ਕੀ ਅੱਜ?
ਕੀ ਆ? ਹਨਾ।
ਓਕੇ, ਘੀਆ। ਹਾਂਜੀ, ਮੈਂ ਤਾਂ ਖਾਊਂਗਾ। ਕਿੱਦਾਂ ਬੱਲੂ, ਤੂੰ ਕੀ ਖਾਣਾ ਫਿਰ ਅੱਜ?
ਯਾਰ ਕੁਛ ਨਹੀਂ ਖਾਣਾ।
ਹੈਂ?
ਕੁਛ ਨਹੀਂ ਖਾਣਾ।
ਘੀਆ? ਘੀਆ ਨਾਲ ਰੋਟੀ ਨਹੀਂ ਖਾਣੀ?
ਮੈਂ ਪੇਪਰ ਹੈ।
ਖਾ ਕੇ ਦੇਖੀ, ਘੀਆ ਨਾਲ ਰੋਟੀ ਬਹੁਤ ਸਵਾਦ ਬਣਦੀ ਆ। ਲੈ, ਫੋਨ ਦੀ ਬੈਟਰੀ ਲੋ ਫੇਰ, ਫੋਨ ਦੀ ਬੈਟਰੀ ਲੋ ਹੋ ਗਈ ਹੁਣ।
ਮੈਂ ਨਹੀਂ ਖਾਣਾ।
ਲਾਓ ਚਾਰਜ।
ਚਾਰਜ ਹੀ ਲਾਉਣ ਲੱਗਾ ਮੈਂ। ਟਾਈਮ ਕਿੰਨਾ ਹੋ ਗਿਆ ਜੀ?
ਯਾਰ ਪਾਪਾ ਪਾਪਾ
ਸਾਢੇ ਅੱਠ ਹੋ ਗਏ। ਹਰਮਨ ਆਇਆ ਨਹੀਂ ਅਜੇ?
ਆਇਆ ਨਹੀਂ, ਉਡੀਕਦੇ ਆ।
ਜਲੰਧਰ ਗਿਆ ਨਾ? ਹਾਂ ਹਾਂ, ਬੋਲ।
ਟੀਵੀ ਲਾਣਾ ਪਰ ਆਲਸ ਆਉਂਦਾ ਹੈ, ਲਾ ਦੋ।
ਲਾ ਦਿੰਦਾ ਮੈਂ। ਆਲਸ ਆਉਂਦਾ ਤੇਰੇ ਕੋਲ, ਫੋਨ ਫੜ ਲਓ ਤੇ ਆਲਸ ਆਉਣ ਲੱਗ ਪੈਂਦਾ। ਫੋਨ ਤੇਰੇ ਕੋਲ ਹੋਵੇ ਫੇਰ ਤੈਨੂੰ ਕੋਈ ਆਲਸ ਨਹੀਂ ਹੁੰਦਾ ਹੈਗਾ। ਹੈ, ਚਲੋ ਠੀਕ ਆ ਜੀ, ਮਿਲਦੇ ਆ ਫਿਰ ਰੋਟੀ ਪਾਣੀ ਦੇ।
ਹਾਂ, ਟੀਵੀ ਲਾ ਦੋ।
ਟਾਈਮ।
ਹਾਂਜੀ, ਕਿੱਦਾਂ ਜੀ, ਕੀ ਕਰੀ ਜਾਂਦੇ?
ਵਧੀਆ ਜੀ। ਮੈਂ ਪਾਸਤਾ ਉਬਾਲ ਕੇ ਹਟੀ ਹਾਂ ਸਵੇਰ ਲਈ।
ਅੱਛਾ, ਪਾਲਕ ਲਈ ਸਵੇਰੇ ਪਾਸਤਾ ਲੈ ਕੇ ਜਾਣਾ।
ਝੋਲਾ। ਹੁਣ ਮੈਂ ਕਿਹਾ ਹੁਣ ਕੀ ਬਣਾਵਾਂ?
ਮੈਂ ਕਿਹਾ ਯਾਰ ਰੋਟੀ ਅੱਜ ਦੇਖ, ਤੇਰੀ ਕੁੜੀ ਕਹਿੰਦੀ ਮੈਂ ਇੰਗਲਿਸ਼ ਗਾਣੇ ਸੁਣਨੇ ਆ। ਇੰਗਲਿਸ਼ ਗਾਣੇ ਪੁਰਾਣੇ ਲਾ ਕੇ ਬੈਠੀ, ਕਹਿੰਦੀ ਮੈਨੂੰ ਪੁਰਾਣੇ ਪੁਰਾਣੇ ਇੰਗਲਿਸ਼ ਗਾਣੇ ਲਾ ਕੇ ਦਿਓ।
ਯਾਰ ਤੁਸੀਂ ਹੁਣ ਬੰਦ ਕਰੋ, ਕਾਪੀਰਾਈਟ ਆ ਜਾਣਾ ਫਿਰ।
ਉਹ ਨਹੀਂ ਆਉਂਦਾ ਕਾਪੀਰਾਈਟ ਇੰਗਲਿਸ਼, ਉਹ ਇੰਗਲਿਸ਼ ਗਾਣਿਆਂ ਤੇ ਨਹੀਂ ਆਉਣਾ, ਮੁਸ਼ਕਲ ਆ।
ਆ ਜਾਣਾ, ਆ ਜਾਣਾ, ਦੇਖ ਲਈ, ਦੇਖ ਲਓ।
ਆ ਵੀ ਜਾਊਗਾ, ਕੋਈ ਗੱਲ ਨਹੀਂ, ਹਜੇ ਆਪਣੀ ਇਨਕਮ ਨਹੀਂ ਸ਼ੁਰੂ ਹੋਈ ਆ। What is love? ਅੱਜ ਕਹਿੰਦੀ ਮੈਂ ਇੰਗਲਿਸ਼ ਗਾਣੇ ਸੁਣਨੇ ਆ ਜੀ।
ਕਿਹਨੂੰ ਨਹੀਂ ਪਸੰਦ ਹੈਗੇ ਸੀ, ਆਪਣੇ ਪਾਪਾ ਨੂੰ ਪਸੰਦ ਆ। ਹੋਰ ਕੀ ਹੈ, ਵੀਰੇ ਦੇ ਗਾਣੇ ਪਸੰਦ।
ਚਲੋ ਦੇਖਣ ਦੇ ਆ ਮਾਈਕਲ ਜੈਕਸਨ।
ਤੇ ਇੱਕ ਚੱਲਣਾ ਤੇ ਦੋਵੇਂ।
ਹਾਂਜੀ, ਹੋ ਗਿਆ ਰੋਟੀ ਪਾਣੀ?
ਹਾਂਜੀ, ਬਸ ਬਣਾਉਂਦੀ ਪਈ।
ਮੈਂ ਤਾਂ ਕਹਿ ਰਿਹਾ ਬਣ ਗਿਆ ਹੋਣਾ।
ਬਸ ਬਣ ਚੱਲੀ, ਇੱਕ ਰਹਿ ਗਈ ਰੋਟੀ ਬਸ।
ਚਲੋ ਠੀਕ ਆ। ਅਜੇ ਕੀ ਆ ਕੀ ਆ ਕੀ ਆ ਨਾ, ਤਿੰਨ ਰੋਟੀਆਂ ਮੇਰੀਆਂ।
ਕੀ ਆ ਕੱਦੂ। ਆ ਆ ਲਓ ਮੰਮੀ ਫਰਿੱਜ 'ਚ ਠੀਕ ਆ।
ਚਲੋ ਠੀਕ ਹੈ ਜੀ, ਆ ਜਾਓ ਫਿਰ, ਲੈ ਆਇਓ ਅੰਦਰ ਹੈ।
ਆ ਇੱਕ ਰੱਖ ਲਈ ਆਪਣੇ, ਇੱਕ ਬਾਹਰ ਰਹਿਣ ਦੀ।
ਕੀ ਹੋਇਆ?
ਇੱਕ ਬਰਗਰ ਖਾਧੀ ਆ ਜੀ, ਗਰਮ ਬਹੁਤ ਆ ਪਰ ਟੇਸਟੀ ਬਹੁਤ ਆ। ਖਾਧੀ ਤੂੰ?
ਨਹੀਂ ਆਇਆ ਮੰਮੀ ਰਹਿ ਗਈ।
ਬਹੁਤ ਜ਼ਿਆਦਾ।
ਏਦਾਂ ਹੀ
ਇੱਕ ਬਣਾਇਆ ਬਹੁਤ ਚਿਰ ਬਾਅਦ ਨਾ ਇਹ
ਮੇਰਾ ਮੇਰਾ ਦਿਲ ਸੀਗਾ ਬਹੁਤ ਘੀਆ ਖਾਣ ਦਾ।
ਹੈ, ਬਹੁਤ ਸਵਾਦ ਲੱਗਾ ਮੈਨੂੰ ਵੀ।
ਨਹੀਂ ਲੈਣਾ।
ਮੋਟੀ ਖਾ ਕੇ ਦੇਖ, ਬਹੁਤ ਟੇਸਟੀ ਆ।
ਆ ਇੰਗਲਿਸ਼ ਗਾਣੇ ਦੀ ਹਿੰਦੀ ਗਾਣੇ ਕਿੱਦਾਂ ਆ ਗਏ ਵਿੱਚ?
ਮੈਂ ਦਿਖਾਣਾ ਕਿੱਦਾਂ ਆ ਗਏ ਤੈਨੂੰ ਇੰਗਲਿਸ਼ ਗਾਣੇ, ਹਿੰਦੀ ਗਾਣੇ। ਲਓ ਜੀ, ਸਾਢੇ ਨੌ ਹੋ ਚੱਲੇ ਨੇ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ, ਤੇ ਇੱਧਰ ਬਣਾਇਆ ਸੀ ਇੰਡੀਆ ਦਾ ਫਲੈਗ, ਤੇ ਹੁਣ ਇਹਦੇ ਵਿੱਚ ਬਣਾਉਣਾ ਹੈ ਅਸ਼ੋਕ ਚੱਕਰ। ਉਹ ਹੁਣ ਬਣਾਉਣਾ ਆ ਪਲਕ ਨੇ, ਪਲਕ ਨੇ ਨਹੀਂ ਹਰਮਨ ਨੇ, ਹਨਾ, ਅਸ਼ੋਕ ਚੱਕਰ ਬਣਾਉਣਾ। ਤੇ ਇੱਧਰ ਸਾਰੇ ਜਣੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਹਾਂਜੀ ਜੀ,
ਫੋਰ ਲਾਈਨ ਬਣਾਈ।
ਹਾਂਜੀ, ਵਧੀਆ।
ਕਿੱਦਾਂ ਜੀ? ਆ ਹੁਣ ਕਹਿ ਰਿਹਾ ਵੀਡੀਓ ਬਣਾਉਣੀ ਇੱਕ।
ਹੂੰ ਸਾਢੇ ਨੌ ਹੋ ਗਏ।
ਆਹੋ, ਤੇ ਮੈਂ ਕਿਹਾ ਤੂੰ ਸਵੇਰੇ ਦੱਸਿਆ ਕਰਨਾ ਜਦੋਂ ਵੀਡੀਓ ਬਣਾਉਣੀ ਹੁੰਦੀ ਸਾਨੂੰ।
ਰਾਤੀ ਵੀ ਆਪਾਂ ਬਹੁਤ ਲੇਟ ਹੋ ਗਏ ਸੀ ਨਾ।
ਰਾਤੀ ਵੀ ਲੇਟ ਹੋ ਗਏ। ਚਲੋ ਕੋਈ ਨਹੀਂ, ਵੀਡੀਓ ਨੂੰ ਤਾਂ ਨਹੀਂ ਟਾਈਮ ਲੱਗਣਾ ਬਣਾਉਣ ਨੂੰ, ਉਹ ਤਾਂ ਦਸ ਮਿੰਟ ਦਾ ਕੰਮ ਆ। ਚੱਕਰ ਸਿਰਫ ਕੀ ਬਣਾਉਣਾ ਆ ਇਹ ਸੋਚਣ ਨੂੰ ਟਾਈਮ ਲੱਗਦਾ।
ਮੰਮੀ ਦੇਖਿਓ ਮਾੜਾ ਜਿਹਾ।
ਚਲੋ ਦੇਖਦੇ ਆ।
ਮੰਮਾ, ਉਹ ਕੰਪਾਸ ਆਪਣਾ ਲੋ।
ਹਾਂਜੀ,
ਕੰਪਸ ਪੈਨਸਲ ਮੈਂ ਕਿਹਾ ਦੇ।
ਹੂੰ ਇਹ ਇੱਕ ਹੋਰ ਤਰੀਕਾ ਹੈਗਾ ਮੇਰੇ ਤੋਂ, ਤੁਹਾਨੂੰ ਦਿਖਾਨਾ ਮੈਂ। ਦਾ ਗੋਲਾ ਵੀ ਅਸੀਂ ਬਣਾਤਾ ਆ।
ਬੜਾ ਚਾਰਜ ਲਾ ਦੀ ਉਹਨਾਂ।
ਹੁਣ ਅਸੀਂ ਲਾਈਨਾਂ ਵਿੱਚ ਚੌਵੀ ਲਾਈਨਾਂ ਹੁੰਦੀਆਂ ਨੇ ਵਿੱਚ, ਪਤਾ ਪਤਾ ਤੈਨੂੰ? ਹਾਂ, ਚੌਵੀ ਲਾਈਨਾਂ ਹੁੰਦੀਆਂ ਨੇ ਵਿੱਚ ਉੱਦਾਂ। ਚਲੋ ਠੀਕ ਹੈ ਜੀ। ਫਲੈਗ ਵੀ ਅਸ਼ੋਕ ਚੱਕਰ 'ਚ ਲਾਈਨਾਂ ਵੀ ਮਾਰਦੇ ਚੌਵੀ। ਹੁਣ ਕਰਨਾ ਪੇਂਟ। ਸਕੂਲ ਵਾਲੇ ਵੀ ਬਹੁਤ ਦੁਖੀ।
ਇੱਧਰ ਦੇਖੋ, ਮੈਂ ਕਿਹਾ ਏਸੀ ਲਾਓ।
ਲਓ ਜੀ, ਮੋਬਾਈਲ ਦੇ ਨਾਲ ਏਸੀ ਲੱਗੀ। ਉੱਦਾਂ ਇਹ ਮੋਬਾਈਲ ਦੇ ਵਿੱਚ ਵੀ ਇੱਕ ਹੁੰਦਾ ਆ ਰਿਮੋਟ, ਉਹ ਏਸੀ ਨਾਲ ਕਨੈਕਟ ਹੋ ਸਕਦਾ ਆ।
ਇੱਕ ਦਿਨ ਮੈਂ ਨਾ ਇਹਦੇ ਟੀਵੀ ਦੇ ਰਿਮੋਟ ਦੇ ਨਾਲ ਏਸੀ, ਮੈਂ ਇਹ ਕਹਿੰਦਾ ਆਰਮਨ ਕਹਿੰਦਾ ਏਸੀ ਹੌਲੀ ਕਰਿਓ, ਮੈਂ ਟੀਵੀ ਦੇ
ਮੰਮਾ,
ਅੱਛਾ, ਇਧਰ ਮਾਤਾ ਕਿੱਥੇ ਚੱਲੀ ਆ?
ਰਿਮੋਟ ਤੇ
ਅੰਮਾ, ਰਬੜ ਬੈਂਡ ਦੀ, ਰਬੜ ਬੈਂਡ।
ਫੜਨ
ਚਲੋ,
ਰਬੜ ਕਿੱਥੇ ਆ ਤੇਰੀ?
ਉੱਥੇ ਪਈ ਆ।
ਉਹ ਬਹਿ ਗਈ ਆ ਪਰੇ ਜਾ ਕੇ, ਤੇ ਇੱਧਰ ਮਾਤਾ ਆਪਣੀ ਨੂੰ ਲਾਤਾ ਆ ਪੇਂਟ ਕਰਨ ਤੇ, ਕਹਿੰਦੀ ਤੁਸੀਂ ਕਰਕੇ ਦਿਓ ਹੁਣ।
ਮੇਰੇ ਆਪਣੇ ਹੱਥ ਹੀ
ਨਹੀਂ ਨਹੀਂ, ਆ ਬਹੁਤ ਵਧੀਆ ਬਣਿਆ ਵੀ। ਆ ਦੇਖੋ ਨਾ, ਇੱਧਰ ਬਹੁਤ ਸੋਹਣਾ ਲੱਗਣ ਡਿਆ ਆ। ਆਪਾਂ ਪੁੱਠਾ ਦੇਖਣ ਡਏ ਆ ਇੱਦਾਂ ਇੱਧਰੋਂ ਦੀ।
ਮੰਮਾ, ਪਤਾ ਕੀ ਕਰਨਾ ਹੈ? ਇੱਕ ਹੋਰ ਆ ਸਾਈਡ ਤੇ ਵੀ ਕਰਨਾ ਹੈ।
ਪਤਾ ਆ, ਕਰੂੰ ਕਰੂੰਗੀ।
ਬਿਲਕੁਲ ਸਹੀ, ਬਹੁਤ ਵਧੀਆ, ਫਸਟ ਕਲਾਸ। ਦੇਖ ਰਹੇ ਸੀਗੇ ਜੱਟ ਜਿਉਣਾ ਮੋੜ ਐਮੀ ਵਿਰਕ ਦੀ, ਤੇ ਸਾਡੀ ਮਾਤਾ ਨੇ ਵੀ ਅੱਜ ਫਿਲਮ ਪੂਰੀ ਦੇਖੀ। ਬਾਰਾਂ ਬਾਰਾਂ ਵੱਜ ਗਏ ਨੇ, ਪੰਜਾਬੀ ਮੂਵੀ ਸੀ।
ਮੈਂ ਮੈਂ ਤਾਂ ਇੱਕ ਝਪਕੀ ਲਾ ਲਈ।
ਇੱਧਰ ਲਾ ਲਈ ਝਪਕੀ। ਚਲੋ ਕਰੋ ਜੀ ਬਲੌਗ the and, ਆਪਾਂ ਬਲੌਗ the and ਕਰੀਏ ਫਿਰ ਹੁਣ। ਇਹ ਮੈਂ ਤਾਈਓ ਨਹੀਂ ਸੀ ਕੀਤਾ, ਮੈਂ ਕਿਹਾ ਤੂੰ ਸੋ ਗਈ ਆ, ਮੈਂ ਕਿਹਾ ਜਦੋਂ ਉੱਠੇਂਗੀ ਉਦੋਂ ਕਰਾ ਕਰਾਵਾਂਗੇ।
ਉੱਠਣਾ ਤਾਂ ਮੈਂ ਸਵੇਰ ਨੂੰ ਸੀ ਪੰਜ ਵਜੇ।
ਨਹੀਂ ਨਹੀਂ, ਮੈਨੂੰ ਪਤਾ ਵਿੱਚ ਉੱਠਣਾ ਇੱਕ ਵਾਰੀ ਫਿਲਮ ਦੇ ਵਿੱਚ, ਜਿੰਨੀ ਦੇਰ ਚੱਲਦੀ ਉਹਦੇ ਵਿੱਚ ਇੱਕ ਵਾਰੀ ਤਾਂ ਉੱਠਣਾ ਹੀ ਹੁੰਦਾ ਆ। ਚੱਲ ਕਰ ਬਲੌਗ the and ਫਿਰ,
ਚਲੋ ਜੀ, ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਚਲੋ ਮਿਲਦੇ ਆ ਤੁਹਾਨੂੰ ਕੱਲ੍ਹ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.